ਕਿਰਨ, ਇਹਦੇ ਨਾਲ ਨਾ ਮੈਨੂੰ ਬਲੈਕ ਪੈਂਟ ਦੇ ਯਾਰ,
ਹਾਂਜੀ। ਲੈ, ਮੇਰੇ ਹੱਥ ਵਿੱਚ ਬਲੈਕ ਪੈਂਟ ਹੀ ਹੈਗੀ ਸੀ। ਮੇਰੀ ਗੱਲ ਸੁਣੋ।
ਤੇ ਬੈਗ ਦੇ ਵੱਡਾ ਲੈ ਆ।
ਬੈਗ ਮੈਂ ਲੈਣੀ ਆ। ਮੇਰੀ ਗੱਲ ਸੁਣੋ, ਕਿੰਨੇ ਕੁ ਦਿਨ ਤੱਕ ਤੁਸੀਂ ਆ ਜਾਣਾ ਵਾਪਸ?
ਤਿੰਨ ਚਾਰ ਦਿਨ ਲੱਗ ਜਾਣੇ ਆ।
ਅੱਛਾ, ਤੁਹਾਨੂੰ ਪਤਾ ਨਾ, ਤੁਸੀਂ ਕਦੀ ਵੀ ਇੰਨੇ ਦਿਨ ਵਾਸਤੇ ਗਏ ਨਹੀਂ ਬਾਹਰ, ਤੇ ਇਕੱਲੀ ਦਾ ਮੇਰਾ ਦਿਲ ਨਹੀਂ ਲੱਗਣਾ।
ਕੋਈ ਗੱਲ ਨਹੀਂ, ਤੂੰ ਇਸ ਗੱਲ ਦੀ ਫਿਕਰ ਨਾ ਕਰ, ਮੈਂ ਮੰਮੀ ਨੂੰ ਫੋਨ ਕਰ ਦਿੱਤਾ ਵਾ, ਠੀਕ ਹੈ। ਮੰਮੀ ਨੇ ਤੇਰੇ ਕੋਲ ਗਿਆਰਾਂ ਵਜੇ ਆ, ਇੱਕ ਕੁ ਵਜੇ ਤੱਕ ਮੰਮੀ ਨੇ ਤੇਰੇ ਕੋਲ ਆ ਜਾਣਾ ਵਾ।
ਮੰਮੀ ਨੂੰ ਫੋਨ ਕਰਤਾ?
ਹਾਂ, ਮੰਮੀ ਨੇ ਕਰਤਾ, ਮੰਮੀ ਨੂੰ ਆ ਜਾਣਾ ਵਾ। ਤੇ ਤੂੰ ਨਾ ਮ, ਬੇਫਿਕਰ ਹੋ ਕੇ ਰਹਿ, ਕੋਈ ਗੱਲ ਨਹੀਂ।
ਅੱਛਾ।
ਮੈਨੂੰ ਵੀ ਇਸ ਗੱਲ ਦਾ ਧਿਆਨ ਹੈ ਕਿ ਤੂੰ ਇਕੱਲੀ ਨੇ ਥੋੜ੍ਹੀ ਰਹਿਣਾ ਵਾ।
ਮੇਰੀ ਤੇ ਉਹਨਾਂ ਨਾਲ ਗੱਲ ਨਹੀਂ ਹੋਈ, ਉਹਨਾਂ ਨੇ ਮੈਨੂੰ ਫੋਨ ਨਹੀਂ ਕੀਤਾ।
ਆਉਣ ਡੇ ਹੋਣੇ ਜਾਂ ਰਸਤੇ 'ਚ ਹੋਣੇ ਆ, ਆ ਜਾਂਦੇ ਇੱਕ ਕੁ ਵਜੇ ਤੱਕ।
ਅੱਛਾ, ਤੇ ਮੇਰੀ ਗੱਲ ਸੁਣੋ, ਅ, ਮੈਨੂੰ ਦੱਸ ਦਿਓ ਫਿਰ ਉਹਨਾਂ ਨੇ ਕੀ ਖਾਣਾ ਵਾ।
ਹੂੰ।
ਮੈਨੂੰ ਤੇ ਪਤਾ ਨਹੀਂ ਆ ਉਹਨਾਂ ਦੇ ਖਾਣ ਪੀਣ ਦਾ। ਤੁਹਾਨੂੰ ਤੇ ਪਤਾ ਹੀ ਆ ਨਾ ਕਿ ਮੈਂ ਇੰਨੇ ਟਾਈਮ ਕਦੀ ਰਹੀ ਨਹੀਂ ਉਹਨਾਂ ਦੇ ਨਾਲ।
ਮੇਰੀ ਗੱਲ ਸੁਣ, ਮੰਮੀ ਦੀ ਤੂੰ ਚਿੰਤਾ ਨਾ ਲਾ, ਉਹ ਬਹੁਤ ਹੀ ਕੋਆਪਰੇਟਿਵ ਹੈਗੇ ਆ। ਤੂੰ ਇਹ ਨਾ ਸੋਚ ਕਿ ਘਰੇ ਆ ਕੇ ਤੇ ਜੋ ਸੱਸਾਂ ਦਾ ਨੇਚਰ ਹੁੰਦਾ ਵਾ, ਤੈਨੂੰ ਆ ਕੇ ਤੂੰ ਬੋਝ ਜਿਹਾ ਪੈ ਜਾਏਗਾ। ਤੈਨੂੰ ਬੋਝ ਕੋਈ ਨਹੀਂ ਪੈਣਾ, ਸਗੋਂ ਤੂੰ ਆਪਣੇ ਆਪ ਨੂੰ ਫ੍ਰੀ ਫੀਲ ਕਰਨਾ ਵਾ ਕਿ ਮੰਮੀ ਆ ਗਏ ਆ ਤੇ ਮੈਨੂੰ ਤੇ ਮੰਮੀ ਕੋਈ ਅਹ ਮਤਲਬ ਕਿ ਕਿ ਬਿਲਕੁਲ ਹੀ ਮੈਂਟਲੀ ਫ੍ਰੀ ਕਰ ਦਿੱਤਾ। ਕੋਈ ਚਿੰਤਾ ਨਾ ਲਾ, ਕੋਈ ਚਿੰਤਾ ਨਾ ਲਾ।
ਪਰ ਫਿਰ ਵੀ ਉਹ ਪਹਿਲੀ ਵਾਰੀ ਆਉਂਦੇ ਆ ਰਹਿਣ ਵਾਸਤੇ ਇੰਨੇ ਦਿਨ ਲਈ, ਕੁਛ ਤੇ ਅਰੇਂਜਮੈਂਟ ਕਰਨੀ ਹੁੰਦੀ ਆ ਨਾ।
ਯਾਰ ਤੂੰ ਜੋ ਤੇਰੇ ਦਿਲ 'ਚ ਖੁਆਇਸ਼ ਹੈ ਨਾ ਉਹਨਾਂ ਦਾ ਰਿਗਾਰਡ ਕਰਨ ਵਾਸਤੇ, ਤੂੰ ਕਰ ਲਾ। ਇਹ ਨਹੀਂ ਆ ਕਿ ਜੇ ਤੂੰ ਦਾਲ ਬਣਾਈ ਆ ਤੇ ਮੰਮੀ ਨੇ ਕਹਿਣਾ ਮੈਂ ਪਨੀਰ ਖਾਣਾ, ਜੇ ਪਨੀਰ ਬਣਾਇਆ ਤੇ ਮੰਮੀ ਨੇ ਕਹਿਣੀ ਦਾਲ ਖਾਣੀ, ਜੇ ਸੁੱਕੀ ਆ ਤੇ ਉਹਨਾਂ ਕਹਿਣਾ ਚੋਪੜੀ ਖਾਣੀ, ਜੇ ਚੋਪੜੀ ਆ ਤੇ ਉਹਨਾਂ ਕਹਿਣਾ ਸੁੱਕੀ ਖਾਣੀ। ਇਸ ਤਰ੍ਹਾਂ ਦਾ ਕੁਛ ਨਹੀਂ ਹੈਗਾ। ਉਹ ਬਹੁਤ ਹੀ ਕੋਆਪਰੇਟਿਵ ਆ। ਉਹ ਤੇਰੇ ਦਿਮਾਗ 'ਚ ਐਵੇਂ ਹੀ ਨਾ ਚੱਲੀ ਜਾਂਦਾ ਵਾ, ਕੋਈ ਫਿਕਰ ਨਾ ਕਰ ਤੂੰ।
ਚਲੋ ਠੀਕ ਆ, ਮੈਂ ਕਰਵਾ ਦਿੰਦੀ।
ਠੀਕ ਹੈ, ਹੁਣ ਬੈਗ ਲਿਆ ਕੇ ਦੇ ਤੇ ਦਵਾ ਦਵ ਤੇ ਲਿਆ ਮੈਨੂੰ ਕੋਟ ਦੇ, ਸ਼ਰਟ ਦੇ, ਮੈਂ ਪਾਵਾਂ ਤੇ ਮੈਂ ਨਿਕਲਾਂ ਫਿਰ, ਠੀਕ ਹੈ।
ਚਲੋ ਠੀਕ ਆ। ਇਹ ਤੇ ਕਹਿੰਦੇ ਆ ਕਿ ਕੋਈ ਟੈਨਸ਼ਨ ਨਾ ਲੈ, ਪਰ ਮੈਨੂੰ ਹੀ ਪਤਾ ਵਾ ਕਿ ਮੈਨੂੰ ਤੇ ਟੈਨਸ਼ਨ ਹੁੰਦੀ ਆ, ਕਿਉਂਕਿ ਮੈਂ ਤੇ ਕਦੀ ਰਹੀ ਨਹੀਂ ਉਹਨਾਂ ਦੇ ਨਾਲ, ਮੈਨੂੰ ਤੇ ਉਹਨਾਂ ਦੇ ਸੁਭਾਅ ਦਾ ਇੰਨਾ ਪਤਾ ਨਹੀਂ ਹੈ। ਚਲੋ, ਮੈਂ ਬੈਗ ਲਿਆ ਕੇ ਦੇਵਾਂ ਇਹਨਾਂ ਨੂੰ।
ਕਿਰਨ, ਉਹ ਕਿਰਨ ਪੁੱਤਰ,
ਹਾਂਜੀ ਆਂਟੀ, ਆ ਜਾਓ ਆ ਜਾਓ।
ਕਿੱਥੇ? ਹਾਂ, ਕੀ ਕਰਨੀ ਵੀ ਹੈ?
ਆ ਜਾਓ।
ਕੀ ਕਰਨੀ ਵੀ ਪੁੱਤ?
ਕੁਛ ਨਹੀਂ ਆਂਟੀ, ਮੈਂ ਨਾ ਥੋੜੀ ਬੈਠੀ ਧੁੱਪ ਸੇਕਣ ਦੀ, ਹੁਣ ਧੁੱਪ ਤੇ ਚਲ ਗਈ ਆ। ਆ ਜਾਓ, ਬਹਿ ਜਾਓ।
ਧੁੱਪ ਤੇ ਚਲੇ। ਲੈ ਫੜ, ਮੈਂ ਤੇਰੇ ਲਈ ਨਾ ਸਪੈਸ਼ਲ ਕੜੀ ਬਣਾਈ ਹੋਈ, ਮੈਨੂੰ ਪਤਾ ਤੇਰੀ ਫੇਵਰੇਟ ਹੈਗੀ ਹੈ।
ਬਹਿ ਜਾਓ, ਬਹਿ ਜਾਓ। ਹਾਂਜੀ, ਕੜੀ ਤੇ ਮੇਰੀ ਫੇਵਰੇਟ ਹੈਗੀ ਆ।
ਹਾਂ ਹਾਂ, ਤੇ ਮੈਂ ਕਿਹਾ ਮੈਂ ਕਿਰਨ ਨੂੰ ਦੇ ਕੇ ਆਵਾਂ।
ਹਾਂਜੀ।
ਅੱਛਾ, ਮੈਨੂੰ ਪਹਿਲਾਂ ਦੱਸ, ਗੋਲਡੀ ਚਲਾ ਗਿਆ?
ਹਾਂਜੀ, ਹੁਣੇ ਥੋੜਾ ਥੋੜੀ ਦੇਰ ਹੀ ਹੋਈ ਨਿਕਲੇ ਆ।
ਅੱਛਾ, ਤੇ ਪੁੱਤ ਦੋ ਤਿੰਨ ਦਿਨ ਦੀ ਗੱਲ ਆ, ਹੁਣ ਤੂੰ ਨਾ ਰਾਤੀ ਰੋਟੀ ਆਪ ਨਹੀਂ ਬਣਾਣੀ, ਇੱਧਰ ਖਾਣੀ ਰੋਟੀ।
ਨਹੀਂ ਨਹੀਂ ਆਂਟੀ, ਉਹ
ਨਹੀਂ ਬੇਟਾ, ਰੋਟੀ ਤੂੰ ਇੱਧਰ ਖਾਣੀ ਤੇ ਤੂੰ ਮੇਰੇ ਨਾਲ ਹੀ ਉੱਧਰ ਸੋਈ। ਦੋ ਤਿੰਨ ਦਿਨ ਦੀ ਗੱਲ ਆ, ਅਸੀਂ ਆਰਾਮ ਨਾਲ ਕੱਟ ਲੈਣੇ, ਕੋਈ ਗੱਲ ਹੀ ਕੋਈ ਨਹੀਂ ਹੈਗੀ।
ਗੱਲ ਪਤਾ ਕੀ ਆ
ਹਾਂ ਪੁੱਤ, ਮੇਰੀ ਗੱਲ ਤੇ ਸੁਣ, ਤੂੰ ਕੱਲਿਆਂ ਜ਼ਰੂਰ ਰਹਿਣਾ ਇੱਧਰ ਤੇ ਨਾ ਰੋਟੀਆਂ ਦੇ ਚੱਕਰਾਂ 'ਚ ਪੈਣਾ। ਤੂੰ ਦੋ ਤਿੰਨ ਦਿਨ ਉੱਧਰ ਹੀ ਖਾਣੀ ਹੈ ਰੋਟੀ ਤੇ ਉੱਧਰ ਹੀ ਸਾਰਾ ਦਿਨ ਮੇਰੇ ਕੋਲ ਰਹਿਣਾ, ਕੱਲਿਆਂ ਨਹੀਂ ਮੈਂ ਤੈਨੂੰ ਰਹਿਣ ਦੇਣਾ।
ਆਂਟੀ, thank you ਤੁਸੀਂ ਇੰਨਾ ਜ਼ਿਆਦਾ ਫਿਕਰ ਕਰਨ ਦੇ ਜੇ ਮੇਰੇ ਵਾਸਤੇ, ਪਰ ਗੱਲ ਇਹ ਹੈਗੀ ਆ ਕਿ ਨਾ ਮੰਮੀ ਆਂਦੇ ਆ।
ਮੰਮੀ ਆਣ ਡੇ ਆ? ਕਿਹੜੇ ਮੰਮੀ ਆਣ ਡੇ ਆ?
ਹਾਂਜੀ। ਮੰਮੀ, ਮੇਰੇ ਸੱਸ ਆਂਦੇ ਆ। ਉਹ ਨਾ ਐਕਚੁਅਲੀ ਇਹਨਾਂ ਨੇ ਫੋਨ ਕਰ ਦਿੱਤਾ ਸੀਗਾ ਕਿ ਮੈਂ ਤਿੰਨ ਚਾਰ ਦਿਨ ਵਾਸਤੇ ਚੱਲਾ ਵਾਂ ਬਾਹਰ, ਤੇ ਇਤਨਾ ਕਰਿਓ ਮੰਮੀ, ਤੁਸੀਂ ਨਾ ਕਿਰਨ ਦੇ ਕੋਲ ਆ ਜਿਓ, ਇਕੱਲੀ ਹੋਣੀ ਆ, ਤੇ ਇਕੱਲੀ ਤੁਹਾਨੂੰ ਪਤਾ ਮੇਰੇ ਕੋਲ ਵੀ ਕਿਤਨਾ ਰਿਹਾ ਜਾਣਾ ਸੀਗਾ। ਇਸ ਕਰਕੇ ਇਹਨਾਂ ਨੇ ਨਾ ਫਿਰ ਫੋਨ ਕਰ ਦਿੱਤਾ ਤੇ ਮੰਮੀ ਵੀ ਆਉਣ ਹੀ ਵਾਲੇ ਹੋਣੇ ਆ ਮੇਰੇ ਹਿਸਾਬ ਨਾਲ, ਅੱਧੇ ਕੁ ਘੰਟੇ ਤੱਕ ਉਹਨਾਂ ਨੇ ਆ ਜਾਣਾ ਵਾ।
ਆਏ ਹਾਏ, ਤੂੰ ਕਾਹਦੇ ਲਈ ਉਹਨਾਂ ਨੂੰ ਤੰਗ ਕੀਤਾ? ਮੈਂ ਜੋ ਹੀ ਮੈਂ ਮਾਵਾਂ ਵਰਗੀ ਨਹੀਂ ਤੇਰੀ ਤੇ ਸੱਸਾਂ ਵਰਗੀ ਤੇਰੀ ਮਾਵਾਂ ਵਰਗੀ, ਤੂੰ ਕਾਹਦੇ ਲਈ ਉਹਨਾਂ ਨੂੰ ਤੰਗ ਕੀਤਾ? ਰਹਿਣ ਦੇਣਾ ਸੀ।
ਨਹੀਂ ਨਹੀਂ ਆਂਟੀ, ਤੁਸੀਂ ਤੇ ਹੈਗੇ ਹੀ ਜੇ ਉਹ, ਪਰ ਗੱਲ ਪਤਾ ਕੀ ਆ, ਫਿਰ ਮੈਂ ਇਕੱਲੀ ਰਹਿਣਾ ਸੀ ਨਾ ਘਰੇ, ਇਸ ਕਰਕੇ ਫਿਰ ਇਹਨਾਂ ਨੇ ਕਿਹਾ ਕਿ ਚੱਲ ਮੰਮੀ ਨੂੰ ਆਪਾਂ ਸੱਦ ਲੈਂਦੇ ਹਾਂ।
ਹਾਂ ਪੁੱਤ, ਮੈਂ ਰਹਿਣ ਹੀ ਨਹੀਂ ਸੀ ਦੇਣਾ ਇਕੱਲੇ, ਮੈਂ ਤਾਂ ਉੱਧਰ ਲੈ ਜਾਣਾ ਕਰਨਾ ਸੀ ਸਾਰਾ ਦਿਨ। ਰਾਤ ਨੂੰ ਹੀ ਤੂੰ ਮੈਨੂੰ ਕਹਿੰਦੀ ਮੈਂ ਆ ਜਾਂਦੀ ਇੱਧਰ, ਨਹੀਂ ਤੇ ਤੂੰ ਉੱਧਰ ਹੀ ਸੌਂਦੀ। ਮੈਂ ਇਕੱਲਿਆਂ ਰਹਿਣ ਹੀ ਨਹੀਂ ਸੀ ਦੇਣਾ ਤੈਨੂੰ।
ਚਲੋ ਕੋਈ ਗੱਲ ਨਹੀਂ।
ਹਾਂ, ਤੈਨੂੰ ਨਹੀਂ ਪਤਾ ਹੈਗਾ ਤੇ ਸੱਸ ਪਤਾ, ਸੱਸਾਂ ਦਾ ਸੁਭਾਅ ਬੜਾ ਹੋਰ ਤਰ੍ਹਾਂ ਹੁੰਦਾ, ਕੱਟਣਾ ਬੜਾ ਮੁਸ਼ਕਲ ਹੁੰਦਾ ਈ।
ਕੀ ਆਂਟੀ?
ਤੇਰੀ ਸੱਸ ਦਾ ਸੁਭਾਅ ਵੈਸੇ ਹੀ ਮੈਨੂੰ ਪਤਾ ਹੈਗਾ ਜਿਹੋ ਜਿਹਾ ਹੈਗਾ ਵਾ, ਬੜੀ ਤੇਜ਼ ਹੈਗੀ ਉਹ। ਹੂੰ।
ਪਰ ਤੁਸੀਂ ਤੇ ਇੰਨਾ ਉਹਨਾਂ ਨੂੰ ਮਿਲੇ ਨਹੀਂ, ਤੁਹਾਨੂੰ ਕਿਵੇਂ ਪਤਾ ਲੱਗਣਾ?
ਨਹੀਂ ਮੈਂ ਉਹ ਪੁੱਤ, ਤੂੰ ਮੈਨੂੰ ਵੀਡੀਓ ਤੇ ਦਿਖਾਈ ਸੀ ਉਹਦੀ, ਉਹ ਸ਼ਕਲੋਂ ਹੀ ਬੜੀ ਚਲਾਕ ਲੱਗਦੀ ਹੈ। ਤੇ ਸਾਰੀਆਂ ਨਾਲੇ ਥੋੜੀ ਸੱਸਾਂ ਇੱਕੋ ਜਿਹੀਆਂ ਹੁੰਦੀਆਂ।
ਨਹੀਂ
ਹੁਣ ਮੇਰੇ ਵੱਲ ਵੇਖ, ਮੈਂ ਤੇ ਆਪਣੀਆਂ ਨੂੰਹਾਂ ਨੂੰ ਪੂਰੀ ਐਸ਼ ਕਰਾਨੀ ਆ, ਕਿੱਡੇ ਆਰਾਮ ਨਾਲ ਉਹਨਾਂ ਰੱਖਿਆ ਹੈ। ਕੁਛ ਕਹਿੰਦੀ ਨੂੰ ਉੱਠਣ ਨਾ ਉੱਠਣ, ਮੈਂ ਆਪ ਹੀ ਸਾਰਾ ਕੰਮ ਕਰ ਲੈਂਦੀ ਹਾਂ।
ਨਹੀਂ ਨਹੀਂ ਆਂਟੀ, ਜਦੋਂ ਸਾਡਾ ਵਿਆਹ ਹੋਇਆ ਸੀ ਨਾ, ਇੱਕ ਹਫ਼ਤਾ ਮੈਂ ਉੱਥੇ ਹੀ ਰਹੀ ਸੀਗੀ ਤੇ ਉਹਨਾਂ ਦਾ ਸੁਭਾਅ ਤੇ ਬੜਾ ਵਧੀਆ ਸੀਗਾ।
ਪੁੱਤਰ, ਇੱਕ ਹਫ਼ਤੇ ਕੀ ਪਤਾ ਲੱਗਦਾ ਕਿਸੇ ਦੇ ਸੁਭਾਅ ਦਾ? ਇੱਕ ਪਹਿਲਾਂ ਪਹਿਲਾਂ ਸਾਰੇ ਬੜੇ ਚੰਗੇ ਹੁੰਦੇ ਹੀ, ਇੱਕ ਹਫ਼ਤੇ ਕੁਝ ਨਹੀਂ ਪਤਾ ਕਿਦਾ, ਕੋਈ ਜੱਜ ਨਹੀਂ ਕੀਤਾ ਜਾਂਦਾ ਇਹ ਕਿਸ ਤਰ੍ਹਾਂ ਦੇ ਹੈ, ਕੀ ਇਹਨਾਂ ਦਾ ਸੁਭਾਅ ਹੈ, ਇਹ ਨਹੀਂ ਪਤਾ ਲੱਗ ਸਕਦਾ ਕਿਸੇ ਦਾ। ਇਹ ਜ਼ਿਆਦਾ ਟਾਈਮ ਰਹੋ ਨਾ ਫੇਰ ਹੀ ਪਤਾ ਲੱਗਦਾ ਵਾ। ਤੇ ਤੂੰ ਕਾਹਨੂੰ ਐਵੇਂ ਉਹਨਾਂ ਨੂੰ ਸੱਦਿਆ? ਮੈਂ ਤੇ ਦੇਖ ਲੈ ਇੰਝ ਰੱਖਿਆ ਹੈ, ਕੋਈ ਗੱਲ ਹੀ, ਸਾਰੇ ਥੋੜੇ ਮੇਰੇ ਵਰਗੇ ਹੋ ਜਾਂਦੇ ਆ। ਨੀ ਸ਼ੁਦੈਣੇ, ਤੂੰ ਸਮਝਦੀ ਨਹੀਂ ਗੱਲ ਹੈਗੀ। ਉਹਨੇ ਤੁਸੀਂ ਤੇ ਇਕੱਲੇ ਦੋਨੋਂ ਮੀਆਂ ਬੀਵੀ ਆਪਣੀ ਮਰਜ਼ੀ ਨਾਲ ਖਾਂਦੇ ਹੋ, ਪਕਾਉਂਦੇ ਹੋ, ਉੱਠਦੇ ਹੋ, ਬੈਠਦੇ ਹੋ। ਉਹ ਤੇ ਕਿਤੇ ਜਾਣਾ ਹੋਵੇ ਕਿਸੇ ਨੂੰ ਪੁੱਛਣਾ ਨਹੀਂ, ਦੱਸਣਾ ਨਹੀਂ। ਉਹਨੇ ਤੇ ਛੱਤੀ ਪਾਬੰਦੀਆਂ ਆ ਕੇ ਤੇਰੇ ਤੇ ਲਾਉਣੀਆਂ। ਉਹਨੇ ਕਹਿਣਾ ਇਹ ਕੱਪੜੇ ਨਾ ਪਾ, ਉਹ ਕੱਪੜੇ ਨਾ ਪਾ, ਇਹੀ ਕੁਛ ਉਹਨੇ ਆ ਕੇ ਕਰਨਾ ਈ। ਤੂੰ ਮੁਸ਼ਕਲ 'ਚ ਫਸ ਜਾਣਾ ਉਹਨਾਂ ਨੂੰ ਸੱਦ ਕੇ, ਇਹੀ ਕੁਛ ਹੋਣਾ ਈ।
ਕਿਰਨ ਪੁੱਤਰ, ਇਹਦੇ ਨਾਲ ਤੂੰ ਆਪਣੀ ਮੰਮੀ ਨੂੰ ਸੱਦ ਲੈਂਦੀ, ਉਹ ਤੇ ਤੂੰ ਧੀ ਆ, ਉਹਨੇ ਤੇ ਤੈਨੂੰ ਫੁੱਲਾਂ ਵਾਂਗ ਰੱਖਣਾ ਵਾ। ਸੱਸਾਂ ਨਾਲ ਕੱਟਣੀ ਬੜੀ ਮੁਸ਼ਕਲ ਹੁੰਦੀ ਉਹ, ਮੈਂ ਤੈਨੂੰ ਦੱਸਾਂ। ਕਿਰਨ ਪੁੱਤਰ, ਜਿਹੜੀ ਤੇਰੀ ਸੱਸ ਦੀ ਸ਼ਕਲ ਹੈ ਨਾ ਜਿਸ ਤਰ੍ਹਾਂ ਦੀ, ਉਹਨੇ ਤੈਨੂੰ ਸਤਾ ਮਾਰਨਾ ਹੀ। ਕਦੀ ਮੇਰੇ ਲਈ ਇਹ ਬਣਾ, ਕਦੀ ਉਹ ਬਣਾ, ਕਦੀ ਮੈਨੂੰ ਇੱਥੇ ਲੈ ਕੇ ਜਾ ਉੱਥੇ। ਇੱਥੇ ਤੇ ਥੋੜ੍ਹਾ ਜਿਹਾ ਤੁਸੀਂ ਬਣਾਉਂਦੇ ਹੋ ਮੀਆਂ ਬੀਵੀ, ਤੇ ਦੋ ਟਾਈਮ ਤੂੰ ਕੱਟ ਲੈਣੀ ਹੈ। ਗੋਲਡੀ ਨੇ ਤੈਨੂੰ ਕਦੀ ਕੁਛ ਨਹੀਂ ਕਿਹਾ, ਉਹਦਾ ਸੁਭਾਅ ਹੀ ਇੰਨਾ ਵਧੀਆ ਵਾ ਕਿ ਕਿਰਨ ਜੋ ਬਣਾਏਗੀ ਮੈਂ ਉਹੀ ਖਾ ਲਾਂਗਾ। ਤੇ ਸੱਸ ਨੇ ਤੇ ਤੈਨੂੰ ਤੰਗ ਕਰ ਮਾਰਨਾ, ਮੇਰਾ ਸਰੀਰ ਨਹੀਂ ਮੰਨਦਾ, ਮੇਰੇ ਗੋਡੇ ਨਹੀਂ ਚੱਲਦੇ, ਤੂੰ ਮੇਰਾ ਇਹ ਵੀ ਕੰਮ ਕਰ, ਮੇਰੇ ਕੱਪੜੇ ਧੋ, ਉਹ ਕਰ, ਉਹ ਕਰ, ਉਹਨੇ ਤੈਨੂੰ ਜੀਣ ਨਹੀਂ ਦੇਣਾ। ਮੈਂ ਤੈਨੂੰ ਦੱਸਾਂ, ਉਹ ਇਸ ਤਰ੍ਹਾਂ ਦੇ ਸੁਭਾਅ ਦੀ ਉਹ ਲੱਗਦੀ, ਸ਼ਕਲੋਂ ਹੀ ਮੈਂ ਵੇਖ ਲਿਆ, ਉਹ ਤੇ ਬਹੁਤ ਚਲਾਕ ਚੁਸਤ ਜਨਾਨੀ ਹੈ।
ਆਂਟੀ, ਹੁਣ ਆਪਾਂ ਕਰ ਕੀ ਸਕਦੇ ਆ? ਹੁਣ ਤੇ ਉਹ ਆਂਦੇ ਆ।
ਕਿਰਨ, ਕੁਛ ਵੀ ਨਹੀਂ ਹੋਇਆ ਹੁਣ, ਹੁਣ ਕੀ ਡੁੱਲੇ ਬੇਰਾਂ ਦਾ ਵਿਗੜਿਆ? ਕੁਛ ਨਹੀਂ, ਆਉਂਦੇ ਪਏ ਤੇ ਤੂੰ ਉਹਨਾਂ ਨੂੰ ਮਨਾ ਕਰ ਦੇ, ਮੈਂ ਤੇਰੇ ਕੋਲ ਰਹਿੰਦੀ ਹਾਂ, ਗੱਲ ਖਤਮ। ਤੇ ਤੂੰ ਉਹਨਾਂ ਨੂੰ ਕੋਈ ਗੱਲ ਨਹੀਂ, ਉਹਨਾਂ ਨੂੰ ਆਣਾ ਕਹਿ ਹੈਗੇ ਆ ਆਂਟੀ ਮੇਰੇ ਕੋਲ, ਤੇ ਕੋਈ ਗੱਲ ਨਹੀਂ, ਤੁਸੀਂ ਆਰਾਮ ਨਾਲ ਉੱਥੇ ਹੀ ਰਹੋ। ਉਹਨਾਂ ਨੂੰ ਫੋਨ ਕਰ ਦੇ ਤੇ ਉਹ ਚਲੇ ਜਾਣਗੇ ਵਾਪਸ। ਜੇ ਆ ਵੀ ਜਾਣਗੇ ਤਦ ਵੀ ਅਸੀਂ ਵਾਪਸ ਭੇਜ ਸਕਦੇ ਹਾਂ ਉਹਨਾਂ ਨੂੰ।
ਨਹੀਂ ਆਂਟੀ, ਇਸ ਤਰ੍ਹਾਂ ਚੰਗਾ ਕਿਸ ਤਰ੍ਹਾਂ ਲੱਗੂਗਾ ਕਿ ਉਹ ਬਸ ਆਉਣ ਹੀ ਵਾਲੇ ਆ ਤੇ ਮੈਂ ਉਹਨਾਂ ਨੂੰ ਫੋਨ ਕਰਕੇ ਮਨਾ ਕਰ ਦੇਵਾਂ ਕਿ ਤੁਸੀਂ ਆਓ ਨਾ। ਉਹ ਕੀ ਸੋਚਣਗੇ? ਨਾਲੇ ਇਹ ਕੀ ਸੋਚਣਗੇ ਕਿ ਮੇਰੀ ਮਾਂ ਨੂੰ ਇਹਨਾਂ ਮਨਾ ਕਰਤਾ ਫੋਨ ਕਰਕੇ। ਨਹੀਂ ਆਂਟੀ, ਵਧੀਆ ਨਹੀਂ ਲੱਗਦਾ, ਮੈਂ ਨਹੀਂ ਇਸ ਤਰ੍ਹਾਂ ਕਰ ਸਕਦੀ।
ਚੱਲ ਦੇਖ ਲੈ, ਤੇਰੀ ਮਰਜ਼ੀ, ਮੈਂ ਤਾਂ ਕਹਿੰਦੀ ਹਾਂ। ਬਾਕੀ ਆ ਉਹਨੂੰ ਨਾ ਕੰਟਰੋਲ ਨਾ ਬਹੁਤਾ ਦਈ ਆਪਣੇ ਘਰ ਦਾ, ਨਾ ਉਹਨੂੰ ਰਸੋਈ 'ਚ ਬਹੁਤਾ ਵੜਨ ਦੇਈ, ਨਾ ਉਹਦੀ ਹਕੂਮਤ ਚੱਲਣ ਦੇਈ, ਤੇ ਘਰ ਦੀਆਂ ਚਾਬੀਆਂ ਵੀ ਅਲਮਾਰੀਆਂ ਦੇ ਹਿਸਾਬ ਨਾਲ ਉਹਨੂੰ ਨਾ ਫੜਾਈ ਫੜੂਈ, ਆਪਣੇ ਕੋਲ ਹੀ ਰੱਖੀ।
ਨਹੀਂ ਨਹੀਂ, ਉਹ ਇਸ ਤਰ੍ਹਾਂ ਦੇ ਨਹੀਂ ਹੈਗੇ।
ਉਹ ਸਭ ਇੰਝ ਹੀ ਲੱਗਦੇ ਆ, ਉੱਤੋਂ ਸਭ ਇੰਝ ਹੀ ਲੱਗਦੇ ਆ। ਮੁੜ ਕੇ ਉਹਨੇ ਤੇਰੇ ਤੇ ਕਈ ਪਾਬੰਦੀਆਂ ਲਾ ਦੇਣੀਆਂ, ਇਹ ਦਿਖਾ ਮੈਨੂੰ, ਇਹ ਕੀ ਲਿਆਂਦਾ, ਇਹ ਕਦੋਂ ਲਿਆਂਦਾ ਵਾ, ਕਈ ਨੁਕਤਾਚੀਨੀਆਂ ਕਰਨੀਆਂ ਤੇਰੇ 'ਤੇ। ਹਾਂ, ਮੈਂ ਤੈਨੂੰ ਦੱਸਾਂ, ਤੂੰ ਇਸ ਤਰ੍ਹਾਂ ਹੀ ਕਰੀ, ਕੋਈ ਚੀਜ਼ ਉਹਦੇ ਹੱਥ ਕੰਟਰੋਲ ਨਹੀਂ ਰੱਖਣਾ, ਆਪਣੇ ਹੱਥ ਕੰਟਰੋਲ ਰੱਖੀ ਘਰ ਦਾ ਸਾਰਾ। ਬਾਕੀ ਮੈਂ ਚੱਲਣੀ ਆ, ਦੇਖ ਲੈ ਜਿਸ ਤਰ੍ਹਾਂ ਤੇਰੀ ਮਰਜ਼ੀ ਕਰ ਲੈ ਫਿਰ। ਮੈਂ ਤੇਰੇ ਨਾਲ ਹਰ ਵੇਲੇ ਨਾਲ ਹੀ ਆ। ਹੈਂ ਪੁੱਤਰ?
ਚਲੋ ਠੀਕ ਆ ਆਂਟੀ।
ਚੱਲ ਠੀਕ ਹੈ, ਮੈਂ ਚੱਲਣੀ ਆ ਫਿਰ। ਬਾਕੀ ਕਿਸੇ ਚੀਜ਼ ਦੀ ਲੋੜ ਹੋਈ ਤੇ ਮੈਂ ਦੱਸਦੀ ਫਿਰ। ਹੈਂ, ਮੈਂ ਤੇ ਸਾਹਮਣੇ ਹੀ ਆ ਤੇਰੇ।
ਹਾਂਜੀ।
ਹਾਂ।
ਆਂਟੀ ਨੇ ਤੇ ਮੈਨੂੰ ਟੈਨਸ਼ਨ ਹੀ ਪਾਤੀ। ਮੈਨੂੰ ਤੇ ਇਹ ਸੀਗਾ ਕਿ ਆਪਾਂ ਬੜੇ ਵਧੀਆ ਰਵਾਂਗੇ, ਪਰ ਜਿਹੜੀਆਂ ਗੱਲਾਂ ਇਹ ਕਰਨ ਦੇ ਆ, ਕਿਤੇ ਉਹ ਸੱਚ ਹੋ ਗਈਆਂ। ਨਹੀਂ ਨਹੀਂ ਨਹੀਂ, ਇਸ ਤਰ੍ਹਾਂ ਨਹੀਂ ਹੋ ਸਕਦਾ। ਹਾਏ ਰੱਬਾ, ਮੈਨੂੰ ਤੇ ਨਾ ਕੀ ਕਰਾਂ ਮੈਂ, ਮੰਮੀ ਤੇ ਆਉਣ ਹੀ ਵਾਲੇ ਹੋਣੇ ਆ। ਚਲੋ ਕੀ ਕਰ ਸਕਦੇ।
ਬਾਈ ਅੱਗੇ ਕਰਕੇ ਲਾ ਦੋ ਥੋੜਾ ਜਿਹਾ। ਹਾਂ, ਬਸ ਥੋੜਾ ਜਿਹਾ ਅੱਗੇ ਕਰਕੇ ਲਾ ਦੋ। ਹਾਂਜੀ ਹਾਂਜੀ, ਲਾ ਦੋ ਲਾ ਦੋ, ਥੋੜਾ ਜਿਹਾ ਅੱਗੇ ਭਾਜੀ। ਹਾਂ, ਬਸ ਇੱਥੇ। ਚੱਲ ਭਰਾ, ਤੇਰੀ ਬੜੀ ਮਿਹਰਬਾਨੀ, ਮੈਨੂੰ ਤੇ ਏਦਾਂ ਪਤਾ ਹੀ ਨਹੀਂ ਲੱਗਣਾ ਸੀ ਘਰ ਦਾ, ਇਸ ਤਰ੍ਹਾਂ ਲੱਗ ਗਿਆ ਪਤਾ। ਚਲੋ ਕੋਈ ਗੱਲ, ਚੱਲ ਭਲਾ ਹੋਵੇ ਵਿਚਾਰੇ ਦਾ, ਜੇ ਮੈਂ ਇੱਥੋਂ ਤੱਕ ਲਾਤਾ ਜਾਂ ਮੈਂ ਤੁਰਦੀ ਹੀ ਆਣਾ ਸੀ। ਲੈ ਬਈ।
ਆਹ ਕੌਣ ਆ ਗਿਆ? ਲੈ, ਇਹ ਤੇ ਮੰਮੀ ਆ। ਚੱਲ ਜਾਂਦੀ ਆ ਗਈ ਹੁਣ। ਇਹਨੇ ਵੇਖੀ ਹਕੂਮਤ ਚਲਾਣੀ ਮੇਰੇ ਤੇ, ਨਾਲੇ ਰੋਕ ਟੋਕ ਕਿੰਨੀ ਕਰਨੀ, ਆਹ ਨਾ ਕਰ, ਉਹ ਨਾ ਕਰ। ਹਾਏ ਰੱਬਾ, ਆਂਟੀ ਜੋ ਕਹਿੰਦੇ ਸੀ ਨਾ, ਮੈਨੂੰ ਤੇ ਲੱਗਦਾ ਉਹ ਸੱਚ ਹੀ ਹੋਣੀਆਂ ਸਾਰੀਆਂ ਗੱਲਾਂ। ਆਈ ਆਈ।
ਕਿਰਨ ਬੇਟਾ, ਕਿਰਨ।
ਹਾਂਜੀ ਹਾਂਜੀ, ਆ ਗਈ।
ਆ ਬੇਟਾ ਮੈਂ।
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ਼੍ਰੀ ਅਕਾਲ ਪੁੱਤਰ, ਹੋਰ ਕੀ ਹਾਲ ਏ?
ਕੀ ਹਾਲ ਆ? ਵਧੀਆ ਵਧੀਆ।
ਵਧੀਆ।
ਹਾਂਜੀ, ਆ ਜਾਓ।
ਆ ਗਈ ਆ ਗਈ, ਠੀਕ।
ਆ ਜਾਓ ਮੰਮੀ, ਆ ਜਾਓ।
ਹੋਰ ਕੀ ਗੱਲ, ਠੀਕ ਨਹੀਂ ਹੈਗੀ ਤੂੰ?
ਹਾਂਜੀ, ਉਹ ਥੋੜਾ ਜਿਹਾ ਕੋਲਡ ਹੋਇਆ ਸੀਗਾ, ਹੋਰ ਤੇ ਬਾਕੀ ਠੀਕ ਹੀ ਆ।
ਅੱਛਾ ਅੱਛਾ,
ਆ ਜਾਓ, ਤੁਹਾਡਾ ਹੀ ਵੇਟ ਕਰਨ ਦੀ ਸੀ ਮੈਂ।
ਆ ਜਾ ਆ ਜਾ। ਚੱਲ ਵਧੀਆ ਸਗੋਂ ਮੈਨੂੰ ਆਟੋ ਵਾਲਾ ਵੀ ਇੱਥੇ ਬਾਹਰ ਹੀ ਲਾ ਗਿਆ ਤੁਹਾਡੇ ਬੂਹੇ ਦੇ ਅੱਗੇ। ਤੇ ਸੋ ਤੁਹਾਡੇ ਨਾ ਨਾਲ ਦੀ ਗੁਆਂਢਣ ਸੀ, ਪਤਾ ਨਹੀਂ ਕੌਣ ਖੜੀ ਹੋਈ ਹੋਈ ਸੀ, ਕਹਿੰਦੇ ਤੁਸੀਂ ਕਿੱਥੇ ਜਾਣਾ ਵੈ?
ਅੱਛਾ ਅੱਛਾ। ਅੱਛਾ।
ਤੇ ਮੈਂ ਕਿਹਾ ਹੁਣ ਮੈਂ ਕੀ ਦੱਸਾਂ ਉਹਨੂੰ। ਫਿਰ ਮੈਂ ਤੇਰਾ ਨਾਮ ਲਿੱਤਾ, ਫਿਰ ਗੋਲਡੀ ਦਾ ਨਾਮ ਲਿੱਤਾ। ਕਹਿੰਦੇ ਅੱਛਾ ਅੱਛਾ, ਤੁਸੀਂ ਗੋਲਡੀ ਵੱਲ ਜਾਣਾ ਵੈ? ਮੈਂ ਕਿਹਾ ਹਾਂ ਹਾਂ, ਮੈਂ ਗੋਲਡੀ ਵੱਲ ਹੀ ਜਾਣਾ ਵੈ।
ਅੱਛਾ। ਚਲੋ, ਕੌਣ ਗਵਾਂਢਣ?
ਤੇ ਉਹ ਵਿਚਾਰੀ ਫਿਰ,
ਪੁਸ਼ਪਿੰਦਰ ਆਂਟੀ?
ਪੁੱਤਰ ਮੈਨੂੰ ਨਾਮ ਦਾ ਥੋੜੀ ਪਤਾ, ਇਹ ਤੁਹਾਡੇ ਨੁੱਕਰ ਤੇ ਹੀ ਰਹਿੰਦੇ ਆ। ਤੇ ਉਹਨਾਂ ਨੇ ਮੈਨੂੰ ਦੱਸਿਆ ਫਿਰ, ਤੇ ਫਿਰ ਮੈਂ ਸਿੱਧਾ ਹੀ ਇੱਥੇ ਲਾਇਆ ਮੈਨੂੰ ਆਟੋ ਵਾਲੇ ਨੇ।
ਅੱਛਾ। ਚਲੋ ਆ ਜਾਓ ਮੰਮੀ।
ਚੱਲ ਆ ਮੇਰਾ ਪੁੱਤਰ, ਹੋਰ ਠੀਕ ਹੈ ਨਾ ਸਭ? ਚ ਆ ਜਾ ਆ ਜਾ।
ਹਾਂਜੀ। ਹਾਏ, ਹੁਣ ਕਰੋ ਸੇਵਾ, ਹੁਣ ਤੋਂ ਸ਼ੁਰੂ ਆ। ਕਿੰਨੇ ਮਜ਼ੇ ਨਾਲ ਰਹਿਣ ਦੀ ਸੀ ਆਰਾਮ ਦੇ ਨਾਲ, ਹੁਣ ਕਰੋ ਸੱਸ ਦੀ ਸੇਵਾ।
ਆਇਆ ਕਿਰਨ ਬੇਟਾ, ਆ ਜਾ ਆ ਜਾ ਆ ਜਾ।
ਅਹ, ਹਾਂਜੀ ਹਾਂਜੀ, ਉਹ ਮੈਂ ਦਰਵਾਜ਼ਾ ਬੰਦ ਕਰਨ ਦੀ ਸੀ।
ਹਾਂ ਚਲੋ ਵਧੀਆ ਸਗੋਂ ਦਰਵਾਜ਼ਾ ਨਾ ਬੰਦ ਕਰਕੇ ਰੱਖਣਾ ਚਾਹੀਦਾ, ਤੂੰ ਕੱਲੀ ਜੋ ਰਹਿੰਦੀ ਹੈ।
ਹਾਂਜੀ ਹਾਂਜੀ।
ਹੋਰ ਕਿਸ ਲਈ ਗਿਆ ਸੀ ਗੋਲਡੀ?
ਇਹਨਾਂ ਨੂੰ ਹੋ ਗਿਆ ਵਾ ਇੱਕ ਡੇਢ ਘੰਟਾ ਹੋ ਗਿਆ ਵਾ।
ਅੱਛਾ, ਮੈਂ ਵੀ ਨਾ ਜਲਦੀ ਆ ਜਾਣਾ ਸੀ, ਤੇ ਮੈਂ ਕਿਹਾ ਚੱਲ ਮੈਂ ਕੱਪੜੇ ਵਗੈਰਾ ਧੋ ਕੇ ਨਾ ਫੇਰ ਸਾਰਾ ਕੰਮ ਕੁਮ ਕਰਕੇ ਨਾ ਫੇਰ ਜਾਂਦੀ ਆ।
ਅੱਛਾ।
ਮੈਂ ਕਿਹਾ ਮੈਂ ਤਿੰਨ ਚਾਰ ਦਿਨ ਫੇਰ ਰਹਿਣਾ ਮੈਂ ਉਹਦੇ ਕੋਲ।
ਤੇ ਜਾਂ ਮੈਂ ਜਲਦੀ ਆ ਜਾਣਾ ਸੀ। ਤੇ ਹੋਰ
ਅੱਛਾ ਅੱਛਾ, ਮੈਂ ਵੀ ਤੁਹਾਡਾ ਹੀ ਵੇਟ ਕਰਨ ਦੀ ਸੀ।
ਚੱਲ ਵਧੀਆ। ਹੂੰ ਹੂੰ ਹੂੰ
ਇਹਨਾਂ ਨੇ ਮੈਨੂੰ ਦੱਸਤਾ ਸੀਗਾ ਕਿ ਮੰਮੀ ਆਂਦੇ ਆ। ਮੈਂ ਕਿਹਾ ਮੰਮੀ ਦਾ ਤੇ ਮੈਨੂੰ ਫੋਨ ਨਹੀਂ ਆਇਆ ਕੋਈ।
ਮੈਂ ਫੋਨ ਆਪੇ ਨਹੀਂ ਕੀਤਾ, ਮੈਂ ਕਿਹਾ ਸਰਪ੍ਰਾਈਜ਼ ਦਿੰਨੀ ਆ ਉਹਨੂੰ ਜਾ ਕੇ ਸਿੱਧਾ ਹੀ। ਤੇ ਹੋਰ ਗੋਲਡੀ ਨਾਸ਼ਤਾ ਵਗੈਰਾ ਕਰ ਗਿਆ ਵੈ?
ਅੱਛਾ ਅੱਛਾ। ਹਾਂਜੀ, ਉਹਨਾਂ ਨੂੰ ਸਾਰਾ ਕੁਛ ਮੈਂ ਦੇ ਦਿੱਤਾ ਵਾ।
ਤੇ ਪੈਕ ਕਰਤਾ ਸੀ ਬੇਟਾ ਉਹਨਾਂ ਨੂੰ?
ਹਾਂਜੀ ਹਾਂਜੀ।
ਉਹ ਬਾਜ਼ਾਰ ਦੀ ਨਾ ਚੀਜ਼ ਨਾ ਘੱਟ ਵੱਧ ਹੀ ਖਾਂਦਾ ਮੁੰਡਾ, ਤੇ ਘਰੋਂ ਹੀ ਕਰ ਦੇਣਾ ਸੀ ਪੈਕ।
ਹਾਂਜੀ।
ਚਲੋ ਬਾਕੀ ਤਾਂ ਕੰਪਨੀ ਵੱਲੋਂ ਖਾ ਹੀ ਲੈਣਾ ਉਹਨੇ ਸਮਾਨ। ਚੱਲ,
ਆਂਟੀ ਦੀ ਗੱਲ ਨਾ ਬਿਲਕੁਲ ਸਹੀ ਆ। ਵੇਖਿਆ, ਆਂਦੇ ਕਿਸ ਤਰ੍ਹਾਂ ਮੈਨੂੰ ਸਲਾਹਾਂ ਦੇਣ ਲੱਗ ਪਈ, ਬੇਟਾ ਗੋਲਡੀ ਨੂੰ ਆਹ ਨਹੀਂ ਪਸੰਦ, ਉਹ ਨਹੀਂ ਪਸੰਦ। ਦੱਸ, ਮੈਨੂੰ ਵੀ ਦੋ ਸਾਲ ਹੋ ਗਏ ਉਹਨਾਂ ਨਾਲ ਰਹਿੰਦਿਆਂ ਨੂੰ, ਉਹ ਮੈਨੂੰ ਵੀ ਪਤਾ ਵਾ ਉਹਨਾਂ ਨੂੰ ਕੀ ਪਸੰਦ ਆ ਕੀ ਨਹੀਂ। ਸਹੀ ਗੱਲ ਆ। ਉਹ ਸੱਸਾਂ ਸਾਰੀਆਂ ਇਸ ਤਰ੍ਹਾਂ ਦੀ ਹੀ ਹੁੰਦੀਆਂ। ਉਹ ਮੈਂ ਤੇ ਫਸ ਗਈ ਆ।
ਕੀ ਹੋ ਗਿਆ ਤੈਨੂੰ?
ਕੁਛ ਨਹੀਂ, ਵੈਸੇ ਹੀ।
ਅੱਛਾ ਅੱਛਾ,
ਅਹ, ਤੁਸੀਂ ਦੱਸੋ, ਤੁਸੀਂ ਕੀ ਖਾਣਾ ਪੀਣਾ?
ਦੱਸ ਹੁਣ ਤਿੰਨ ਚਾਰ ਦਿਨ ਰਹਿਣਾ ਮੈਂ ਤੇ ਖਾਣਾ ਪੀਣਾ ਹੀ ਹੈ, ਸਭ ਕੁਝ ਖਾਵਾਂ ਪੀਵਾਂਗੇ, ਤੇ ਮੈਂ ਆਈ ਹਾਂ। ਹਾਂ, ਤੂੰ ਦੱਸ।
ਹਾਂਜੀ ਹਾਂਜੀ।
ਇਹ ਦੇਖ, ਮੈਂ ਸਾਰਾ ਸਮਾਨ ਨਾ ਤੇਰੀ ਮਨਪਸੰਦ ਦਾ ਲੈ ਕੇ ਆਈ ਹਾਂ। ਇਹ ਸੂਟ ਲੈ ਕੇ ਆਈ ਹਾਂ ਤੇਰੇ ਵਾਸਤੇ। ਮੈਂ ਕਿਹਾ ਕਿਰਨ ਨੂੰ ਨਾ ਇਹ ਬਹੁਤ ਸੋਹਣਾ ਰੰਗ ਲੱਗਦਾ ਮੇਰੇ ਪੁੱਤ ਨੂੰ, ਜਚੇਗਾ ਮੇਰੇ ਬੱਚੇ ਨੂੰ। ਇਹ ਵੀ ਸੂਟ ਲੈ ਕੇ ਆਈ ਹਾਂ। ਹੈਂ, ਇਹ ਦੇਖ, ਸਭ ਤੋਂ ਵਧੀਆ ਚੀਜ਼ ਮੈਂ ਇੱਕ ਲੈ ਕੇ ਆਈ ਤੇਰੇ ਵਾਸਤੇ।
ਕਿਹੜੀ ਮੰਮੀ?
ਸੋਚ
ਮੈਨੂੰ ਤੇ ਕੋਈ ਆਈਡੀਆ ਨਹੀਂ।
ਲੈ, ਮੈਨੂੰ ਮਾਂ ਨੂੰ ਤੇ ਹੈਗਾ ਨਾ। ਐ ਵੇ, ਕੈਂਡੀਆਂ ਲੈ ਕੇ ਆਈ ਤੇਰੇ ਵਾਸਤੇ, ਤੈਨੂੰ ਪਸੰਦ ਹੈ ਨਾ? ਗੋਲਡੀ ਨੂੰ ਬੜੀਆਂ ਪਸੰਦ ਹੈਗੀਆਂ ਮੈਂ, ਤੇ ਮੈਂ ਇਹ ਲੈ ਕੇ ਆਈ ਹਾਂ।
ਅੱਛਾ, ਉਹ ਇਹ ਤੇ ਉਹੀ ਕੈਂਡੀਆਂ ਵਾ ਜਿਹੜੀਆਂ ਮੈਂ ਬੜੀ ਖੁਸ਼ ਹੋ ਕੇ ਖਾਂਦੀ ਆ।
ਹਾਂ, ਤੇ ਗੋਲਡੀ ਵੀ ਖਾਂਦਾ। ਐ ਵੇ, ਤੈਨੂੰ ਇਹ ਕਲਰ ਕਿੱਡਾ ਪਸੰਦ ਹੈ, ਯੈਲੋ ਕਲਰ। ਐ ਵੇ, ਇਹ ਲੈ ਕੇ ਆਈ ਸੂਟ ਮੈਂ ਤੇਰੇ ਵਾਸਤੇ, ਮੈਂ ਮੇਰੇ ਪੁੱਤ ਨੂੰ ਬੜਾ ਜਚੇਗਾ। ਐ ਵੇ, ਚੁੰਨੀ ਵੀ ਹੈਵੀ ਤੇ ਸੋ ਸਪੈਸ਼ਲ ਮੈਂ ਨਾ ਇਹ ਗੋਟਾ ਵਗੈਰਾ ਲਗਵਾਇਆ ਉਹਦੇ ਉੱਤੇ। ਤੈਨੂੰ ਪਸੰਦ ਹੈ ਨਾ?
ਬਹੁਤ ਸੋਹਣਾ ਸੂਟ ਆਹ ਵਾਲਾ ਤੇ।
ਸੋਹਣਾ ਸੂਟ ਹੈ ਨਾ? ਹੁਣ ਤੂੰ ਆਪਣੀ ਮਨਪਸੰਦ ਦਾ ਨਾ ਸਵਾ ਲਵੀਂ, ਤੇ ਜੇ ਮੇਰੇ ਕੋਲ ਮੇਚਾ ਹੁੰਦਾ ਨਾ, ਮੈਂ ਸਵਾ ਕੇ ਲਿਆਣੇ ਸੀ ਤੇਰੇ ਵਾਸਤੇ।
ਹਾਂਜੀ। ਨਹੀਂ ਨਹੀਂ, ਇਹ ਤੇ ਬਹੁਤ ਸੋਹਣੇ ਆ। ਨਾਲੇ ਸਭ ਤੋਂ ਵਧੀਆ ਤੇ ਜਿਹੜੀ ਕੈਂਡੀ ਤੁਸੀਂ ਲੈ ਕੇ ਆਏ ਜੇ।
ਅੱਛਾ ਅੱਛਾ, ਤੇ ਇਸ ਤਰ੍ਹਾਂ ਕਰਾਂਗੇ ਨਾ, ਅੱਜ ਦਾ ਦਿਨ ਛੱਡ ਕੇ ਨਾ ਕੱਲ ਮੈਂ ਤੇਰੇ ਨਾਲ ਹੀ ਚੱਲਾਂਗੀ ਬੁਟੀਕ ਵਾਲੀ ਦੇ ਕੋਲ, ਤੇ ਉਹਨੂੰ ਦੇ ਕੇ ਆਵਾਂਗੇ ਸਿਪਣ ਵਾਸਤੇ, ਵਧੀਆ ਸੀ ਕੇ ਦਵੇ, ਤੇ ਸਵਾਈ ਵੀ ਮੈਂ ਦੇਵਾਂਗੀ।
ਕੋਈ ਗੱਲ ਨਹੀਂ ਮੰਮੀ, ਤੁਸੀਂ ਦੇਤੀ ਮੈਂ ਦੇਤੀ, ਇੱਕੋ ਹੀ ਗੱਲ ਆ।
ਹਾਂ, ਗੋਲਡੀ ਨਾਲ ਖੁਸ਼ ਹੈ ਨਾ ਤੂੰ? ਮੁੰਡਾ ਮੇਰਾ ਸਹੀ ਹੈ ਨਾ?
ਲੈ ਦੱਸ, ਤੁਹਾਨੂੰ ਪਤਾ ਹੀ ਆ ਉਹਨਾਂ ਦਾ ਸੁਭਾਅ। ਉਹਨਾਂ ਦਾ ਸੁਭਾਅ ਤੇ ਬਹੁਤ ਵਧੀਆ।
ਹੂੰ ਹੂੰ ਨਹੀਂ, ਵਧੀਆ ਹੀ, ਉਹ ਤੇ ਹੈ ਹੀ ਆ।
ਉਹ ਤੇ ਮੇਰੇ ਨਾਲ ਇੰਨਾ ਕੋਆਪਰੇਟ ਕਰਦੇ ਆ ਨਾ।
ਠੀਕ ਹੈ।
ਤੁਹਾਨੂੰ ਤੇ ਪਤਾ ਹੀ ਆ ਉਹਨਾਂ ਦਾ, ਕਿੰਨੇ ਕੋਆਪਰੇਟਿਵ ਹੈਗੇ, ਕਿੰਨੇ ਸਪੋਰਟਿਵ ਵੀ ਹੈਗੇ ਆ।
ਨਹੀਂ, ਉਹ ਤੇ ਮੈਨੂੰ ਪਤਾ ਹੀ ਆ ਪੁੱਤਰ, ਪਰ ਫਿਰ ਵੀ ਕਦੀ ਮੈਂ ਉਹਨੂੰ ਇਕੱਲਿਆਂ ਛੱਡਿਆ ਨਹੀਂ ਸੀ, ਪਰ ਪਹਿਲਾ ਚਾਂਸ ਹੈ ਤੇ ਮੈਂ ਉਹ ਵੀ ਐਸ ਕਰਕੇ ਛੱਡਿਆ, ਮੈਂ ਕਿਹਾ ਜੀਵਨ ਸਾਥੀ ਉਹਦਾ ਵਧੀਆ ਹੈਗਾ, ਤਾਂ ਤੁਸੀਂ ਦੋਨੇ ਇਕੱਠੇ ਹੀ ਰਹੋ।
ਹਾਂਜੀ ਹਾਂਜੀ ਮੰਮੀ, ਜੋਬ ਕਰਕੇ ਸਾਨੂੰ ਆਉਣਾ ਪਿਆ, ਨਹੀਂ ਤੇ ਆਪਾਂ ਤੇ ਉੱਥੇ ਹੀ ਰਹਿਣ ਨੂੰ ਤਿਆਰ ਸੀਗੇ।
ਹੂੰ ਹੂੰ ਚੱਲ ਬੇਟਾ, ਮੇਰੀ ਗੱਲ ਸੁਣ, ਤੂੰ ਨਾਲ ਰਹਿਣੀ ਪਈ ਐ, ਸਭ ਤੋਂ ਵਧੀਆ। ਸਵੇਰੇ ਵਿਚਾਰਾ ਜਾਂਦਾ ਵੈ, ਸ਼ਾਮ ਨੂੰ ਘਰ ਆਏਗਾ, ਉਹਨੇ ਇਕੱਲਿਆਂ ਰਹਿਣਾ ਸੀ। ਹੁਣ ਹੈਗਾ ਤੂੰ ਘਰ ਹੋਵੇਂਗੀ, ਦਰਵਾਜ਼ਾ ਖੜਕਾਏਗਾ, ਉਹਨੂੰ ਇਹ ਤਾਂ ਹੈਗਾ ਨਾ ਮੇਰੀ ਜਨਾਨੀ ਘਰ ਬੈਠੀ ਹੋਈ ਹੈ। ਤੇ ਨਾਲੇ ਮੇਰੇ ਕੋਲ ਇਕੱਲਿਆਂ ਰਹਿ ਕੇ ਤੂੰ ਕੀ ਕਰਨਾ ਸੀ?
ਹਾਂਜੀ।
ਦੋਨੇ ਮੀਆਂ ਬੀਬੀ ਰਵੋ, ਨਾਲੇ ਪਿਆਰ ਵੱਧਦਾ ਵਾ ਆਪੋ ਦੇ ਵਿੱਚ।
ਹਾਂਜੀ ਮੰਮੀ।
ਪਰ ਤੂੰ ਨਾ ਕਿਸੇ ਵੇਲੇ ਆ ਜਾਇਆ ਕਰ, ਤੂੰ ਕਦੀ ਨਹੀਂ ਮਿਲਣ ਆਂਦੀ ਮੈਨੂੰ।
ਕੋਈ ਗੱਲ ਨਹੀਂ ਮੰਮੀ, ਤੁਸੀਂ ਤੇ ਆ ਜਾਂਦੇ ਨਾ, ਮੈਨੂੰ ਟਾਈਮ ਨਹੀਂ ਲੱਗਦਾ ਕਿਉਂਕਿ ਘਰ ਆਪਾਂ ਇਕੱਲਾ ਛੱਡ ਨਹੀਂ ਸਕਦੇ।
ਉਹ ਚੱਲ ਵੀ ਜਦੋਂ ਸੈਚਰਡੇ ਸੰਡੇ ਛੁੱਟੀ ਹੁੰਦੀ ਹੈ।
ਗੱਲ ਤੇ ਉਹੀ ਹੈ ਨਾ, ਘਰ ਨਹੀਂ ਛੱਡ ਸਕਦੇ ਆਪਾਂ ਇਕੱਲੇ, ਤੁਹਾਨੂੰ ਪਤਾ ਤੇ ਅੱਜ ਕੱਲ੍ਹ ਦੇ ਮਾਹੌਲ ਦਾ।
ਨਹੀਂ, ਉਹ ਤੇ ਜਦੋਂ ਮੈਂ ਕੋਈ ਉਹਦੀ ਚੀਜ਼ ਬਣਾਵਾਂ ਘਰ ਖਾਣ ਵਾਸਤੇ ਤੇ ਮੇਰਾ ਸਿੱਧਾ ਧਿਆਨ ਮੁੰਡੇ ਵੱਲ ਹੀ ਜਾਂਦਾ ਵਾ। ਹੁਣ ਮੁੰਡੇ ਨੂੰ ਇਹ ਪਸੰਦ ਹੀ, ਮੁੰਡੇ ਨੂੰ ਇਹ ਚੀਜ਼ ਪਸੰਦ ਵਾ, ਪਤਾ ਨਹੀਂ ਉੱਥੇ ਖਾਧੀ ਵੀ ਹੋਣੀ ਹੈ ਜਾਂ ਨਹੀਂ ਖਾਧੀ। ਫੇਰ ਪੁੱਤਰ ਮੈਂ ਇਹ ਸੋਚ ਲੈਂਦੀ ਆ, ਚੱਲ ਮੇਰੀ ਧੀ ਜੋ ਹੈਗੀ ਆ ਹੁਣ ਧਿਆਨ ਰੱਖਣ ਵਾਸਤੇ, ਮਾਂ ਨੇ ਰੱਖਿਆ ਪਹਿਲਾਂ, ਸਾਰੀ ਉਮਰ ਮਾਂ ਨੇ ਹੀ ਧਿਆਨ ਰੱਖਿਆ ਵਾ, ਹੁਣ ਜਨਾਨੀ ਆਪਣਾ ਫਰਜ਼ ਪੂਰਾ ਕਰੇ। ਚੱਲ ਖੁਸ਼ ਰਹੋ ਤੁਸੀਂ।
ਹਾਂਜੀ ਮੰਮੀ।
ਮੇਰੀਆਂ ਤੇ ਚੌਵੀ ਘੰਟੇ ਉੱਠਦੇ ਬਹਿੰਦੇ ਸੌਂਦੇ ਮੇਰਾ ਆਸ਼ੀਰਵਾਦ ਨਾ ਤੁਹਾਡੇ ਨਾਲ ਹੀ ਹੈਗਾ। ਪਰ ਜਿਸ ਹਾਲਾਤਾਂ 'ਚ ਮੈਂ ਆਪਣਾ ਪੁੱਤਰ ਪਾਲਿਆ ਹੈ ਨਾ, ਪਰਮਾਤਮਾ ਨੇ ਬਹੁਤ ਸੋਹਣੀ ਸੁਣ ਲਈ ਮੇਰੀ। ਕੁੜੀ ਵੀ ਸੋਹਣੀ ਮਿਲ ਗਈ ਹੈ ਤੇ ਮੁੰਡਾ ਵੀ ਵਧੀਆ ਹੈਗਾ ਵਾ। ਚੱਲ ਖੁਸ਼ ਰਹੋ ਮੇਰਾ।
ਹਾਂਜੀ ਹਾਂਜੀ ਮੰਮੀ।
ਚੱਲ ਤੂੰ ਮੈਨੂੰ ਹੁਣ ਇਹ ਦੱਸ, ਤੈਨੂੰ ਕੀ ਪਸੰਦ ਹੈਗਾ ਵਾ?
ਮੈਨੂੰ ਵੈਸੇ ਤਾਂ ਮੰਮੀ ਮੈਂ ਸਾਰਾ ਕੁਛ ਹੀ ਖਾ ਲੈਂਦੀ ਹਾਂ, ਪਰ ਮੈਨੂੰ ਨਾ ਉਹ ਕੀ ਕਹਿੰਦੇ ਆ, ਕਟਹਲ ਬੜਾ ਪਸੰਦ ਹੈਗਾ।
ਹੂੰ ਕਟਰ ਨਹੀਂ ਕਹਿੰਦੇ, ਕਟਹਿਰ ਕਹਿੰਦੇ ਆ।
ਹਾਂਜੀ, ਕਟਹਿਰ।
ਹਾਂ,
ਪਰ ਗੱਲ ਪਤਾ ਕੀ ਆ, ਉਹ ਨਾ ਇਹਨਾਂ ਨੂੰ ਨਹੀਂ ਪਸੰਦ ਹੈਗਾ। ਤੁਹਾਨੂੰ ਪਤਾ ਤੇ ਆ ਇਹ ਖਾਂਦੇ ਨਹੀਂ, ਫਿਰ ਇਹਨਾਂ ਕਰਕੇ ਮੈਂ ਵੀ ਨਹੀਂ ਬਣਾਉਂਦੀ।
ਉਹਨੂੰ ਹੂੰ ਸ਼ਦੈਣੇ, ਮੈਂ ਤੈਨੂੰ ਕੀ ਦੱਸਾਂ, ਕਟਹਿਰ ਜਦੋਂ ਵੀ ਮੈਂ ਬਣਾਉਂਦੀ ਸੀ ਨਾ ਘਰ, ਤੇ ਤੇਰੇ ਪਾਪਾ ਨੂੰ ਵੀ ਨਹੀਂ ਪਸੰਦ ਹੈਗਾ। ਇਹ ਦੋਨਾਂ ਪਿਓ ਪੁੱਤਾਂ ਨੂੰ ਬਿਲਕੁਲ ਨਹੀਂ ਪਸੰਦ। ਤੇ ਇਹਨਾਂ ਵਾਸਤੇ ਕੀ ਕਰਨਾ, ਜੇ ਮੈਂ ਸੁੱਕੇ ਆਲੂ ਬਣਾ ਦੇਣੇ, ਇਹਨਾਂ ਨੇ ਉਹ ਵੀ ਨਹੀਂ ਖਾਣੇ। ਮੂੰਗੀ ਧੋਤੀ ਦਾਲ ਬਣਾ ਦੋ ਤੇ ਮੈਂ ਦਾਲ ਬਣਾ ਦੇਣੀ। ਕਟਹਿਰ ਦੀ ਕਿਹੜੀ ਗੱਲ ਹੈ? ਹੁਣ ਤਿੰਨ ਚਾਰ ਦਿਨ ਮੈਂ ਇੱਥੇ, ਤੈਨੂੰ ਜਿਹੜੀ ਜਿਹੜੀ ਚੀਜ਼ ਪਸੰਦ ਆ ਨਾ ਤੂੰ ਮੈਨੂੰ ਦੱਸ ਦੇ, ਪਰ ਬਣਾਵਾਂਗੇ ਅਸੀਂ ਥੋੜੀ ਥੋੜੀ, ਅਸੀਂ ਮਾਵਾਂ ਧੀਆਂ ਬਹਿ ਕੇ ਖਾਵਾਂਗੇ। ਤੇ ਨਾਲੇ ਤੂੰ ਮੇਰੇ ਨਾਲ ਚੱਲ ਰਸੋਈ ਦੇ ਵਿੱਚ, ਤੈਨੂੰ ਮੈਂ ਸਭ ਕੁਝ ਦੱਸ ਦਿੰਨੀ ਆ ਕਿੱਦਾਂ ਕਿੱਦਾਂ ਬਣਾਈਦਾ ਵਾ।
ਚਲੋ ਮੰਮੀ, ਤੁਸੀਂ ਬੈਠੋ, ਮੈਂ ਤੁਹਾਨੂੰ ਬੈ ਬਣਾ ਕੇ ਖਵਾਉਂਦੀ ਹਾਂ।
ਉਹ ਨਹੀਂ ਦੱਸ, ਮੈਨੂੰ ਪਤਾ ਮੇਰੀ ਕੁੜੀ ਨੂੰ ਕੜੀ ਬੜੀ ਪਸੰਦ ਹੈਗੀ ਆ, ਤੇ ਮੈਂ ਅਸੀਂ ਉਹ ਵੀ ਬਣਾਵਾਂਗੇ।
ਠੀਕ ਆ ਮੰਮੀ। ਕੜੀ ਤੇ ਵੈਸੇ ਆਂਟੀ ਦੇ ਕੇ ਗਏ ਸੀਗੇ। ਅੱਜ ਆਪਾਂ, ਉਹ ਇੱਥੇ ਰਹਿੰਦੇ ਆ, ਤੇ ਅੱਜ ਆਪਾਂ ਨਾ ਜੋ ਮੈਂ ਕਿਹਾ ਨਾ ਉਹ ਖਾਂਦੇ ਆ।
ਕਿਹੜੇ ਆਂਟੀ? ਨਹੀਂ, ਮੈਂ ਤੈਨੂੰ ਕਟਹਿਰ ਬਣਾ ਕੇ ਨਾ ਮੈਂ ਆਪਣੇ ਹੱਥੀਂ ਖਵਾਵਾਂ।
ਜੋ ਕੁਛ ਆਂਟੀ ਨੇ ਕਿਹਾ ਸੀਗਾ, ਮੰਮੀ ਤੇ ਉਸ ਤੋਂ ਬਿਲਕੁਲ ਉਲਟਾ। ਉਹ ਇਹ ਤੇ ਸਗੋਂ ਮੈਨੂੰ ਪਿਆਰ ਕਿੰਨਾ ਕਰਦੇ, ਕਿੰਨੇ ਮੇਰੇ ਨਾਲ ਸਪੋਰਟ ਕਰਨ ਦੇ। ਸ਼ੁਕਰ ਆ, ਮੈਂ ਆਂਟੀ ਦੇ ਪਿੱਛੇ ਨਹੀਂ ਲੱਗੀ।
ਲੱਗਦਾ ਇਹਦੀ ਸੱਸ ਆ ਗਈ ਕਿਰਨ ਦੀ, ਆਵਾਜ਼ ਨਹੀਂ ਆਉਂਦੀ ਪਈ। ਮਿਲ ਕੇ ਤੇ ਆਵਾਂ ਜਰਾ, ਵੇਖਾਂ ਤੇ ਸਹੀ। ਜਾਨੀ ਹਾਂ, ਮਿਲ ਕੇ ਆਨੀ ਹਾਂ। ਹਾਂ, ਕੱਲਿਆਂ ਥੋੜ੍ਹੀ ਛੱਡ ਦੇਣਾ ਇਹਨੂੰ। ਦੇਖਾਂ ਤੇ ਸਹੀ ਕਿਹੋ ਜਿਹੀ ਹੈ ਸੁਭਾਅ।
ਕਿਰਨ ਬੇਟਾ, ਕੋਈ ਚੀਜ਼ ਨਾ ਫਾਲਤੂ ਬਣਾਈ ਹੋਰ, ਸਿਰਫ ਚਾਹ ਹੀ ਬਣਾਈ, ਬਾਕੀ ਮੈਂ ਆਪੇ ਆ ਕੇ ਰਸੋਈ 'ਚ ਬਣਾਉਣੀ ਆ, ਬਹੁਤੀ ਬਣਾਉਣ ਦੀ ਲੋੜ ਨਹੀਂ।
ਸਤਿ ਸ਼੍ਰੀ ਅਕਾਲ ਭੈਣ ਜੀ, ਕੀ ਹਾਲ ਹੈ?
ਸਤਿ ਸ਼੍ਰੀ ਅਕਾਲ ਜੀ।
ਠੀਕ ਹੋ?
ਵਧੀਆ ਵਧੀਆ ਵਧੀਆ, ਤੁਸੀਂ ਸੁਣਾਓ?
ਠੀਕ ਹੋ? ਹਾਂ, ਠੀਕ ਹੈ।
ਹਾਂ, ਬੈਠੋ ਬੈਠੋ ਬੈਠੋ।
ਹਾਂ, ਆ ਗਏ ਹੋ?
ਹਾਂਜੀ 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 ਹਾਂਜੀ।
ਬਹੁਤ ਵਧੀਆ ਕੀਤਾ ਜੀ। ਕਿਰਨ ਕੱਲੀ ਸੀ, ਭਾਵੇਂ ਲੱਖ ਭੈਣ ਜੀ ਸੀ ਸਾਹਮਣੇ ਹੀ ਆ, ਪਿਆਰ ਵੀ ਸਾਡਾ ਬਹੁਤ ਹੈ, ਧਿਆਨ ਵੀ ਮੈਂ ਰੱਖਣ, ਮੇਰਾ ਧਿਆਨ ਵੀ ਰਹਿੰਦਾ ਇਹਦੇ ਵਿੱਚ ਤੇ ਗੋ ਹਾਂ ਹਾਂ
ਨਹੀਂ ਨਹੀਂ ਦੱਸਦੀ ਹੁੰਦੀ। ਨਹੀਂ ਨਹੀਂ ਦੱਸਦੀ, ਉਹ ਦੱਸਦੀ ਹੁੰਦੀ ਮੈਨੂੰ ਕਿ ਆਂਟੀ ਮੇਰਾ ਬਹੁਤ ਧਿਆਨ ਰੱਖਦੇ ਆ। ਚਲੋ ਇਹੀ ਗਲੀ ਗੁਆਂਢ ਦਾ ਹੁੰਦਾ ਵਾ।
ਹਾਂ, ਨਹੀਂ ਬਹੁਤ ਪਿਆਰ ਹੈ, ਮੇਰੀ ਤੇ ਧੀਓ ਹੈ।
ਚਲ ਧੀ।
ਤੇ ਹਾਂ, ਗੋਲਡੀ ਸੁਭਾਅ ਵੀ ਬਹੁਤ ਵਧੀਆ।
ਨਹੀਂ ਨਹੀਂ, ਵਧੀਆ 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 ਸਗੋਂ।
ਮੈਨੂੰ ਫਿਕਰ ਸੀ ਉਹ ਗਿਆ, ਚੰਗਾ ਕੀਤਾ ਜੀ ਤੁਸੀਂ ਆ ਗਏ।
ਨਹੀਂ, ਗੋਲਡੀ ਤੇ ਮੇਰਾ ਹੈ ਹੀ ਬੜਾ ਵਧੀਆ ਵਾ, ਤੇ ਕਿਰਨ ਉਸ ਤੋਂ ਜ਼ਿਆਦਾ ਵਧੀਆ ਵਾ।
ਹਾਂ ਹਾਂ, ਉਸ ਤੋਂ ਵਧੀਆ। ਤੇ ਚੰਗਾ ਹੀ ਕੀਤਾ, ਪਰ ਭਾਵੇਂ ਲੱਖ ਹੋਈਏ ਫਿਰ ਵੀ ਆਪਣੀ ਸੱਸ ਮਾਂ ਆ ਕੇ ਕੋਲ ਰਵੇ, ਬੜਾ ਫਰਕ ਪੈਂਦਾ ਹੈ, ਬੜਾ ਫਰਕ ਪੈਂਦਾ।
ਹਾਂ, ਉਹ ਤੇ ਪੈਂਦਾ ਹੀ ਪੈਂਦਾ, ਉਹ ਤੇ ਹੈ ਹੀ। ਹੋਰ ਤੁਸੀਂ ਸੁਣਾਓ ਆਪਣੀ?
ਹਾਂ, ਬੜੀ ਵਧੀਆ, ਤੁਸੀਂ ਸੁਣਾਓ?
ਵਧੀਆ।
ਹਾਂ, ਪ- ਪਰਿਵਾਰ ਸਾਰਾ ਠੀਕ ਹੈ ਤੁਹਾਡਾ?
ਸਭ ਵਧੀਆ, ਸਭ ਵਧੀਆ, ਤੁਸੀਂ ਸੁਣਾਓ?
ਠੀਕ। ਕਿਰਨ ਕਿੱਥੇ?
ਕਿਰਨ ਰਸੋਈ 'ਚ ਨਾ ਥੋੜਾ ਕੰਮ ਲੱਗੀ ਹੋਈ ਹੈ।
ਠੀਕ ਹੈ, ਚੱਲ ਮੈਂ ਮਿਲ ਕੇ ਆਉਂਦੀ ਹਾਂ।
ਨਹੀਂ ਨਹੀਂ, ਬੈਠੋ ਤੁਸੀਂ, ਮੈਂ ਭੇ- ਨਹੀਂ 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 ਨਹੀਂ, ਤੁਸੀਂ ਬੈਠੋ, ਮੈਂ ਭੇਜਦੀ ਉਹਨੂੰ, ਕੋਈ ਗੱਲ ਨਹੀਂ, ਫਿਰ ਕੀ ਹੋਇਆ, ਮੈਂ ਭੇਜਦੀ।
ਹਾਂ, ਕੋਈ ਨਹੀਂ, ਮੈਂ ਮਿਲ ਲੈਂਦੀ ਹਾਂ। ਭੇਜ ਭੇਜ ਦਿਓ। ਮੈਂ ਕਿਰਨ ਨੂੰ ਮਿਲ ਲਾਂ, ਦੇਖੀ ਨਹੀਂ। ਕਿੱਡੀ ਚਾਤਰ ਜਨਾਨੀ ਲੱਗਦੀ ਆ, ਆਂਦੇ ਹੀ ਮੇਰੀ ਕੁੜੀ ਨੂੰ, ਕਿਰਨ ਨੂੰ ਰਸੋਈ 'ਚ ਢਾਹ ਤਾ। ਦੱਸ, ਆਪ ਨਹੀਂ ਕਰ ਸਕਦੀ ਭਲਾ ਕੰਮ? ਆਈ ਆ ਤੇ ਉਹਨੂੰ ਵੀ ਘੜੀ ਕੁ ਆਰਾਮ ਮਿਲ ਜਾਏ, ਉਹ ਅੱਗੇ ਕੋਲਡ ਨੂੰ ਇੰਨਾ ਜ਼ਬਰਦਸਤ ਹੋਇਆ ਹੈ।
ਆਂਟੀ।
ਕਿਰਨ, ਹਾਂਜੀ ਪੁੱਤਰ, ਕੀ ਹਾਲ ਈ?
ਆ ਗਏ ਤੁਸੀਂ?
ਤਬੀਅਤ ਦਾ ਕੀ ਹਾਲ ਹੈ ਕੋਲਡ ਦਾ?
ਹਾਂਜੀ। ਹਾਂਜੀ ਹਾਂਜੀ, ਕੋਲਡ ਠੀਕ।
ਦਵਾਈ ਖਾਧੀ ਹੈ? ਹਾਂ, ਧਿਆਨ, ਹਾਂ, ਆਪਣਾ ਧਿਆਨ ਰੱਖੀ ਪੂਰਾ ਬਿਲਕੁਲ, ਕੰਮ ਕਾਰ 'ਚ ਹੀ ਨਾ ਲੱਗੀ ਰਵੀਂ।
ਹਾਂਜੀ ਆਂਟੀ, ਮੈਡੀਸਨ ਖਾਧੀ ਆ। ਤੇ ਹਾਂਜੀ ਹਾਂਜੀ। ਨਹੀਂ ਨਹੀਂ, ਕੰਮ ਕਿਹੜਾ ਇੰਨਾ ਹੈਗਾ ਵਾ।
ਕੰਮ ਕਿਉਂ ਨਹੀਂ ਆਇਆ ਹੈਗਾ? ਦੇਖ, ਤੂੰ ਵਿਹਲੀ ਹੋਈ ਨਹੀਂ ਆ ਕੇ ਮੇਰੇ ਕੋਲ ਧੁੱਪੇ ਬਹਿ ਜਾਣੀ ਹੈ। ਉਹਨੇ ਆਂਦੇ ਹੀ ਵੇਖ ਲੈ ਵਾੜ ਦਿੱਤਾ ਨਾ ਰਸੋਈ 'ਚ ਤੈਨੂੰ। ਮੈਂ ਤਾਂ ਅੱਗੇ ਕਹਿੰਦੀ ਸਾਂ ਇਹਨੂੰ ਰੋਕ ਦੇ, ਨਾ ਆਉਣ ਦੇ, ਇਹਨੇ ਤੈਨੂੰ ਡਾਹ ਛੱਡਣਾ ਹੀ ਕੰਮ ਤੇ। ਇਹ ਬਣਾਉਂਦੇ ਇਹ ਬਣਾਉਂਦੇ, ਇਹੀ ਕੁਝ ਕਰਦੀ ਰਹਿਣਾ, ਬਣਾਉਣੇ ਬਣਾਉਣੇ ਕਰੀ ਜਾਣਾ, ਕਰ ਕਰਾਉਣਾ ਤੇਰੇ ਕੋਲ ਹੀ ਆਉਣਾ। ਤੈਨੂੰ ਮੈਂ ਕਹਿੰਦੀ ਸੀ ਨਾ ਇਹਨੂੰ ਰੋਕ ਦੇ ਆਉਣ ਤੋਂ। ਸੱਸਾਂ ਸਾਰੀਆਂ ਇੱਕੋ ਜਿਹੀਆਂ ਹੁੰਦੀਆਂ, ਵਿਰਲੀਆਂ ਹੀ ਹੁੰਦੀਆਂ ਮੇਰੇ ਵਰਗੀਆਂ। ਉਹ ਕਹਿਣ ਚੱਲ ਜੀ ਨੂੰਹਾਂ ਨਾ ਕਰਨ ਕੰਮ, ਉਹਨੇ ਕਰੀ ਜਾਣਾ, ਰਲ ਕੇ ਖਾਂਦੇ ਹਾਂ, ਰਲ ਕੇ ਕਰਾਂਗੇ, ਰਲ ਰੁਲ ਕੇ ਕੀ ਰਲਣਾ ਕੀ ਹੈ, ਲਾਣਾ ਤੈਨੂੰ ਆ ਕੰਮ, ਕਹੀ ਜਾਣਾ ਰਲ ਕੇ ਕਰਨੇ ਆ। ਪਹਿਲਾਂ ਹੀ ਤੈਨੂੰ ਤੇ ਮੈਂ ਪਹਿਲਾਂ ਹੀ ਕਹਿੰਦੀ ਸਾਂ ਕਿ ਮੈਂ ਤੇਰੇ ਕੋਲ ਹਾਂ, ਤੈਨੂੰ ਫਿਕਰ ਕਰਨ ਦੀ ਕਿਸੇ ਗੱਲ ਦੀ ਪੁੱਤਰ ਲੋੜ ਹੀ ਨਹੀਂ, ਸਬਜ਼ੀ ਵੀ ਬਣਾਉਣ ਦੀ ਲੋੜ ਨਹੀਂ, ਮੈਂ ਹੈਗੀ ਹਾਂ ਨਾ ਉੱਧਰ ਬਣਦੀ ਆ ਨਾ ਸਬਜ਼ੀ, ਉੱਥੇ ਹੀ ਖਾ ਲੈਣੀ ਸੀ ਆਪਾਂ ਰੋਟੀ, ਇੰਨਾ ਫਿਕਰ ਕਰਨ ਦੀ ਲੋੜ ਹੀ ਨਹੀਂ। ਗੋਲਡੀ ਨੇ ਐਵੇਂ ਕਹਿ ਦਿੱਤਾ ਮੰਮੀ ਆ ਜਾਣ ਮੇਰੇ ਕੋਲ, ਕੀ ਲੋੜ ਸੀ? ਆਰਾਮ ਨਾਲ ਤੂੰ ਬੈਠੀ ਹੋਣਾ ਸੀ, ਵਿਹਲੀ ਹੋ ਕੇ ਧੁੱਪੇ ਬਹਿਣਾ ਸੀ, ਆਪਣਾ ਸਰੀਰ ਠੀਕ ਕਰਦੀ। ਕੋਲਡ ਤੈਨੂੰ ਹੋਇਆ ਹੈ, ਹੁਣ ਅੰਦਰ ਵੜੀ ਰਹੇਂਗੀ ਤੂੰ, ਧੁੱਪ ਕਿੱਥੋਂ ਲੱਗਣੀ ਹੈ ਤੈਨੂੰ, ਸਰੀਰ ਕਿੱਥੋਂ ਠੀਕ ਹੋਣਾ? ਕੰਮ ਕਾਰ ਲੱਗੀ ਰਵੀਂ ਵੀ ਸਬਜ਼ੀਆਂ ਭਾਜੀਆਂ ਬਣਾਉਣ ਦੇ ਉੱਤੇ।
ਆਂਟੀ, ਮੇਰੀ ਇੱਕ ਧਿਆਨ ਨਾਲ ਗੱਲ ਸੁਣੋ।
ਹੂੰ।
ਤੁਸੀਂ ਪਤਾ ਨਹੀਂ ਕਿਹੜੇ ਜ਼ਮਾਨੇ ਦੀ ਗੱਲ ਕਰਨ ਦੇ ਜੇ ਕਿ ਸੱਸਾਂ ਸਾਰੀਆਂ ਇਸ ਤਰ੍ਹਾਂ ਦੀਆਂ ਹੀ ਹੁੰਦੀਆਂ ਵਾ, ਉਹਨਾਂ ਤੈਨੂੰ ਪੁੱਛਣਾ ਨਹੀਂ ਆ। ਪਰ ਮੇਰੀ ਗੱਲ ਸੁਣੋ, ਮੇਰੀ ਸੱਸ ਨਾ ਬਹੁਤ ਚੰਗੀ ਆ, ਉਹ ਮੈਨੂੰ ਬਹੁਤ ਪਿਆਰ ਕਰਦੀ ਆ। ਮੇਰੀ ਸੱਸ ਤੇ ਮੈਨੂੰ ਬਹੁਤ ਹੀ ਪਿਆਰ ਕਰਦੀ ਆ। ਉਹ ਉਹਦੇ ਵਰਗੀ ਸੱਸ ਤੇ ਮੈਨੂੰ ਲੱਗਦਾ ਇਸ ਦੁਨੀਆ ਦੇ ਵਿੱਚ ਹੈ ਹੀ ਨਹੀਂ ਕੋਈ। ਉਹ ਇੰਨੀ ਚੰਗੀ ਆ ਨਾ, ਮੈਂ ਕੀ ਦੱਸਾਂ ਤੁਹਾਨੂੰ। ਆਂਟੀ ਵੇਖੋ, ਉਹ ਆਏ ਨਾ ਜਦੋਂ, ਉਹ ਮੇਰੇ ਲਈ ਕਿੰਨਾ ਕੁਛ ਲੈ ਕੇ ਆਏ। ਉਹ ਇੱਥੋਂ ਤੱਕ ਕਿ ਬੱਚਿਆਂ ਵਾਂਗੂ ਮੇਰੇ ਲਈ ਟੋਫੀਆਂ ਲੈ ਕੇ ਆਏ ਕਿ ਤੈਨੂੰ ਆਹ ਵਾਲੀਆਂ ਕੈਂਡੀਜ਼ ਬਹੁਤ ਜ਼ਿਆਦਾ ਪਸੰਦ ਹੈਗੀਆਂ ਵਾ, ਤੂੰ ਆਹ ਖਾ ਲਾ। ਇੱਥੋਂ ਤੱਕ ਕਿ ਮੈਂ ਤੇ ਹੁਣੇ ਰਸੋਈ 'ਚ ਗਈ ਆ, ਉਹਨਾਂ ਨੇ ਮੈਨੂੰ ਕਿਹਾ ਤੈਨੂੰ ਜੋ ਜੋ ਚੀਜ਼ ਪਸੰਦ ਹੈ ਨਾ, ਮੈਂ ਤੈਨੂੰ ਬਣਾ ਕੇ ਖਵਾਨੀ ਆ, ਅੱਗੇ ਤੇ ਤੂੰ ਹੀ ਉਹ ਬਣਾਉਣੀ ਆ ਨਾ। ਤੁਸੀਂ ਆਂਟੀ ਜੋ ਕੁਛ ਕਿਹਾ ਨਾ, ਸਾਰਾ ਕੁਛ ਗਲਤ ਹੋ ਗਿਆ। ਜੇ ਕਿਤੇ ਮੈਂ ਤੁਹਾਡੇ ਪਿੱਛੇ ਲੱਗ ਜਾਂਦੀ, ਫਿਰ ਜਿਹੜੀ ਸਾਡੀ ਜੋੜੀ ਬਣੀ ਸੀ ਨਾ, ਕੀ ਪਤਾ ਕੀ ਹੋ ਜਾਣਾ ਸੀਗਾ। ਪਰ ਸ਼ੁਕਰ ਆ ਮੈਂ ਆਪਣੇ ਦਿਮਾਗ ਨਾਲ ਕੰਮ ਲਿਆ। ਉਹਨਾਂ ਦੇ ਪਿਆਰ ਅੱਗੇ ਤੇ ਮੈਨੂੰ ਕੁਛ ਹੋਰ ਸੁੱਝਣ ਹੀ ਨਹੀਂ ਦਿਆ। ਨਾਲੇ ਇੱਕ ਹੋਰ ਗੱਲ, ਤੁਹਾਨੂੰ ਪਤਾ ਮੰਮੀ ਨੂੰ ਨਾ ਕਟਹਲ ਬਿਲਕੁਲ ਪਸੰਦ ਨਹੀਂ, ਪਰ ਮੈਂ ਕਹਿ ਤਾ ਕਿ ਮੈਨੂੰ ਪਸੰਦ ਆ। ਉਹਨਾਂ ਨੇ ਅੱਗੋਂ ਕੀ ਕਿਹਾ, ਚੱਲ ਪੁੱਤ ਆਪਾਂ ਦੋਵੇਂ ਨਾ ਰਲ ਕੇ ਖਾਵਾਂਗੇ ਇਹ ਸਭ ਚੀਜ਼ਾਂ। ਉਹ ਤੇ ਮੇਰੀ ਪਸੰਦ ਨਾ ਪਸੰਦ ਇੰਨਾ ਧਿਆਨ ਰੱਖਣ ਦੇ ਆ। ਉਹ ਇਹ ਤੇ ਮੈਨੂੰ ਮਾਂ ਤੋਂ ਵੀ ਜ਼ਿਆਦਾ ਪਿਆਰ ਕਰਨ ਦੇ ਆ। ਤੇ ਮੈਂ ਤੇ ਇਹੋ ਹੀ ਚਾਹਾਂਗੀ ਕਿ ਭਾਵੇਂ ਇਹ ਮੇ- ਮੇਰੇ ਕੋਲ ਹਮੇਸ਼ਾ ਦੇ ਲਈ ਰਹਿ ਲੈਣ, ਪਰ ਮੈਨੂੰ ਪਤਾ ਉਹਨਾਂ ਨੇ ਰਹਿਣਾ ਨਹੀਂ। ਉਹਨਾਂ ਦਾ ਸੁਭਾਅ ਬੜਾ ਵਧੀਆ ਵਾ।
ਵਾਹ ਮੇਰੇ ਪੁੱਤ,
ਮੰਮੀ ਆ ਜਾਓ।
ਤੂੰ ਮੇਰਾ ਦਿਲ ਖੁਸ਼ ਕਰਤਾ ਈ। ਇਹੋ ਜਿਹੀਆਂ ਨੂੰਹਾਂ ਰੱਬ ਸਾਰਿਆਂ ਨੂੰ ਦਵੇ, ਜਿੰਨੇ ਮੇਰਾ ਇੰਨਾ ਧਿਆਨ ਰੱਖਿਆ, ਉਹ ਵੀ ਇੱਕ ਗੁਆਂਢਣ ਦੇ ਪਿੱਛੇ ਨਹੀਂ ਲੱਗੀ।
ਮੰਮੀ ਪਿੱਛੇ ਕਿਉਂ ਲੱਗਣਾ ਸੀਗਾ, ਮੈਨੂੰ ਪਤਾ ਸੀਗਾ ਤੁਹਾਡਾ ਸੁਭਾਅ ਤੇ ਵਧੀਆ ਸੀ।
ਹੱਸਦੀ ਵਸਦੀ ਰਹਿ ਪੁੱਤਰ।
ਆਂਟੀ ਥੋੜਾ ਬਹੁਤਾ ਤੇ ਕਹਿ ਸੀਗੇ, ਪਰ ਤੁਸੀਂ ਇਹਨਾਂ ਨੂੰ ਨਾ ਬਿਲਕੁਲ ਗਲਤ ਕਰ ਦਿੱਤਾ।
ਨਹੀਂ ਨਹੀਂ, ਕੋਈ ਗੱਲ
ਇਹਨਾਂ ਦੀ ਹਰ ਇੱਕ ਗੱਲ ਝੂਠ ਹੋ ਗਈ। ਜਿਵੇਂ ਇਹਨਾਂ ਨੇ ਕਿਹਾ ਸੀ ਨਾ, ਤੇਰੀ ਸੱਸ ਤੇਰੇ ਤੇ ਹਕੂਮਤ ਚਲਾਏਗੀ, ਤੇਰੇ ਤੇ ਉਹ ਕਰੇਗੀ। ਉਹ ਮੰਮੀ, ਇਸ ਤਰ੍ਹਾਂ ਦਾ ਕੁਛ ਵੀ ਨਹੀਂ ਹੋਇਆ।
ਨਹੀਂ ਪੁੱਤ, ਨਹੀਂ ਪੁੱਤਰ, ਹਕੂਮਤ ਕਾਹਦੇ ਵਾਸਤੇ ਚਲਾਉਣੀ ਆ? ਜਿਸ ਤਰ੍ਹਾਂ ਧੀਆਂ ਨੂੰ ਭੇਜੀਦਾ ਨਾ ਸਹੁਰਿਆਂ ਦੇ ਘਰ, ਕਿ ਧੀਆਂ ਦੇ ਕੇ ਪੁੱਤਰ ਰਸੇਰੀ ਦੇ ਆ, ਤੇ ਇਸ ਤਰ੍ਹਾਂ ਹੀ ਪੁੱਤਰਾਂ ਦਾ ਵਿਆਹ ਕਰਕੇ ਨਾ ਤੇ ਨੂੰਹਾਂ ਨੂੰ ਲਿਆਈਦਾ ਘਰ, ਤੇ ਨੂੰਹਾਂ ਵੀ ਧੀਆਂ ਹੀ ਹੁੰਦੀਆਂ ਵਾ। ਜੋ ਸਾਨੂੰ ਤੇਰੇ ਨਾਲ ਪਿਆਰ ਹੈ ਨਾ, ਤੇ ਆਪਣੀ ਬੰਦਾ ਧੀਆਂ ਵੀ ਭੁੱਲ ਜਾਂਦਾ। ਉਹਦੇ ਵੀ ਮੈਨੂੰ ਆਪਣੀ ਕੁੜੀ ਦੇ ਵਿੱਚ ਤਾਂ ਮੈਨੂੰ ਤੂੰ ਨਜ਼ਰ ਆਨੀ ਆ। ਧੀਆਂ ਨਾਲ ਹੀ ਤਾਂ ਬੰਦਾ ਕਰਦਾ ਹੀ ਆ ਨਾ। ਏਦਾਂ ਨਹੀਂ ਸੋਚਣਾ ਇੰਨਾ ਥੋੜਾ। ਮੇਰੇ ਪੁੱਤਰ ਨੂੰ ਤੂੰ ਕੋਲ ਰਹਿਣ ਡਈ ਆ, ਤੂੰ ਵੀ ਆਪਣੀ ਜ਼ਿੰਦਗੀ ਬਤੀਤ ਕਰਨ, ਤੇਰਾ ਵੀ ਤੇ ਦਿਲ ਕਰਦਾ ਹੀ ਆ ਆਪਣੇ ਮਾਪਿਆਂ ਨੂੰ ਮਿਲਣ ਤੇ।
ਉਹ ਬੱਸ ਕਰੋ ਭੈਣੋ, ਮੈਂ ਤੁਹਾਡੇ ਕੋਲ ਹੀ ਬੈਠੀ ਹਾਂ, ਮੈਂ ਕੁਛ ਨਹੀਂ ਕਿਹਾ ਤੁਹਾਨੂੰ।
ਨਹੀਂ, ਪਰ ਕੁਛ ਕੁਛ ਹੁੰਦੀਆਂ ਵਾ ਜਿਹੜੀਆਂ
ਬਾਕੀ ਇਹਨਾਂ ਨੂੰ ਪੁੱਛ ਲੈਂਦੇ
ਆਹ ਕੁਛ
ਸਿਖਾਉਂਦੀਆਂ ਵਾ,
ਆ।
ਕੁਛ ਹੁੰਦੀਆਂ ਨੇ।
ਵੇਖ ਨਹੀਂ
ਹਾਂ
ਸਤਿ ਸ਼੍ਰੀ ਅਕਾਲ ਜੀ
ਸਿਖਾਉਂਦੀਆਂ ਨੂੰ ਸੱਸ ਦੇ। ਸਤਿ ਸ਼੍ਰੀ
ਹਾਂ।
ਸਾਰਿਆਂ ਨੂੰ ਕਿਵੇਂ ਹੋ ਸਾਰੇ ਜਾਣੇ?
ਗੱਲ ਜੀ।
ਹੋਪ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ।
ਹਾਂ
ਤੇ ਜਿਹੜੀ ਅੱਜ ਦੀ ਸਟੋਰੀ ਬਣਾਈ ਗਈ ਆ, ਉਹ ਨੂੰਹ ਸੱਸ ਦੇ ਉੱਤੇ ਬਣਾਈ ਗਈ ਆ।
ਸੱਸ ਦੀ ਹੈ।
ਤੇ ਨੂੰਹ ਤੇ ਜਿਹੜਾ ਉਹਨਾਂ ਦਾ ਮੁੰਡਾ ਵਾ, ਉਹ ਘਰ ਦੇ ਵਿੱਚ ਜੌਬ ਕਰਕੇ ਵੱਖਰੇ ਰਹਿੰਦੇ ਆ, ਤੇ ਬਾਅਦ ਵਿੱਚ ਇਹ ਹੁੰਦਾ ਕਿ ਮੁੰਡਾ ਕੁਛ ਦਿਨ ਦੇ ਲਈ ਚੱਲ ਜਾਂਦਾ ਵਾ, ਤੇ ਕੁੜੀ ਨੂੰ ਇਹ ਹੋ ਜਾਂਦਾ ਵਾ ਕਿ ਚੱਲ ਸੱਸ ਆਉਣ ਡਈ ਆ।
ਦਿੰਦਾ ਹੈ। ਕੋਈ ਵੀ ਆ ਜੇ ਘਰ, ਸੱਸ ਆ ਜੇ, ਭੈਣ ਆ ਜੇ,
ਹਾਂ
ਪਰ ਮੇਨ
ਮਾਂ ਆ ਜੇ।
ਪਰ ਮੇਨ ਜਦੋਂ ਕੀ ਕਹਿੰਦੇ ਆ, ਗਵਾਂਢਣ ਨੂੰ ਪਤਾ ਲੱਗ ਜਾਂਦਾ ਵਾ ਕਿ ਉਹਦੀ ਸੱਸ ਆਂਦੀ ਆ, ਤੇ ਉਹ ਮਤਲਬ ਕਿ ਨੂੰਹ ਦੇ ਦਿਮਾਗ 'ਚ ਇੰਨਾ ਕੁਛ ਭਰ ਦਿੰਦੀ ਹੈ ਕਿ ਸੱਸਾਂ ਹੁੰਦੀਆਂ ਹੀ ਇਸ ਤਰ੍ਹਾਂ ਦੀਆਂ ਵਾ, ਉਹ ਤੇ ਕਿਸੇ ਕੰਮ ਆਉਂਦੀਆਂ ਨਹੀਂ ਆ, ਉਹਨੇ ਤੈਨੂੰ ਫਾਹੇ ਲਾਈ ਰੱਖਣਾ ਵਾ, ਉਹਨੇ ਤੇਰੇ ਕੋਲ ਆਹ ਕਰਾਉਣਾ,
ਆ ਆਉਂਦੇ ਨੇ।
ਇਹਦਾ ਮਤਲਬ ਪਤਾ ਕੀ ਸੀ ਕਿਰਨ, ਉਹ ਆਪਣੀ
ਤੇਰੇ ਕੋਲ ਉਹ ਕਰਾਉਣਾ।
ਆ
ਹਕੂਮਤ
ਹਾਂ
ਹਕੂਮਤ।
ਕਿ ਆਪਣੀ ਹਕੂਮਤ ਕਹਿੰਦੇ ਸੀ ਕਿ ਮਤਲਬ ਕਰਨਾ। ਕਈ ਇਸ ਤਰ੍ਹਾਂ ਦੀਆਂ ਹੁੰਦੀਆਂ ਕਿ ਨੂੰਹ ਸੱਸ ਦਾ ਭੈਣ ਜੀ ਪਿਆਰ ਤੋੜਦੀਆਂ
ਪਿਆਰ ਤੋੜਦੀ ਆ, ਪਿਆਰ ਬਣਿਆ ਕਿਉਂ ਹੋਇਆ ਵਾ?
ਹਾਂ ਪਿਆਰ ਤੋਂ
ਹਾਂ, ਬਣਿਆ ਪਿਆ।
ਉਹ ਪਿਆਰ ਬਣਿਆ ਕਿਉਂ ਹੋਇਆ?
ਹਾਂ ਮਤਲਬ ਹਾਂ ਪਿਆਰ ਬਣਿਆ ਕੀ ਹੋਇਆ ਵਾ, ਵੇਖ ਕੇ ਸੜਦੀਆਂ ਵੀ ਆ ਕਈ। ਪਰ ਇਹ ਇਸ ਇਸ ਦੇ ਵਿੱਚ ਨੂੰਹ ਨੇ ਸਮਝਦਾਰੀ ਵਿਖਾਈ ਆ ਕਿ ਉਹ ਗੁਆਂਢਣ ਦੇ ਪਿੱਛੇ ਨਹੀਂ ਲੱਗੀ।
ਆ ਦੇ ਪਿੱਛੇ ਨਹੀਂ ਲੱਗੀ।
ਨਹੀਂ ਲੱਗਦੀ।
ਜੇ ਉਹ ਗੁਆਂਢਣ ਦੇ ਪਿੱਛੇ ਲੱਗ ਜਾਂਦੀ ਉਹਦੇ
ਤੇ ਆਂਦੇ ਤੜ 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 ਤੜ।
ਆ ਇਹ ਕਰਦਾ।
ਹਾਂ, ਤੇ ਆਂਦੇ ਹੀ ਸੱਸ ਨੂੰ ਕਹਿੰਦੀ, ਲੈ ਤੂੰ ਕੀ ਕਰਨ ਆਈ ਆ, ਮੈਂ ਇਕੱਲੀ ਰਹਿ ਲੈਣਾ
ਆ
ਹਾਂ।
ਸੀਗਾ, ਇਹ 'ਚ ਕੀ ਆ।
ਮੰਮੀ ਤੁਸੀਂ ਘਰ ਚਲੇ ਜਾਵੋ, ਕੋਈ ਗੱਲ ਨੀ, ਉਹਨੂੰ ਵਿਚਾਰੇ ਨੂੰ ਵੈਸੇ ਫੀਲ ਹੋ ਜਾਣਾ ਸੀ।
ਮੈਂ ਹਾਂ ਹਾਂ ਤੇ ਕਿੰਨੀ ਹਰਟ ਹੋਣੀ ਸੀਗੀ। ਇਸ ਤਰ੍ਹਾਂ ਤੁਸੀਂ ਆਪਣੀਆਂ ਮਾਵਾਂ ਨੂੰ ਤੇ ਕਹਿੰਦੇ ਨਹੀਂ ਨਾ ਕਿ ਨਹੀਂ ਤੂੰ ਨਾ ਆਵੀਂ, ਤੂੰ ਇਸ ਤਰ੍ਹਾਂ ਨਾ ਕਰੀ।
ਹਾਂ,
ਤੇ ਇਸ ਕਰਕੇ ਕੀ ਕਹਿੰਦੇ ਆ, ਤਾਲੀ ਦੋ ਹੱਥਾਂ ਦੇ ਨਾਲ ਵੱਜਦੀ ਆ।
ਇੱਕ ਹੱਥ ਨਾਲ ਨਹੀਂ ਵੱਜਦੀ, ਦੋਨਾਂ ਹੱਥਾਂ ਨਾਲ ਵੱਜਦੀ ਆ।
ਬਿਲਕੁਲ, ਕਿਸੇ ਤੀਜੇ ਦੇ ਕਹਿਣ ਦੇ ਉੱਤੇ ਤੁਸੀਂ ਆਪਣਾ, ਮੇਨ ਗੱਲ ਇਹ ਆ, ਕਿਸੇ ਤੀਜੇ ਦੇ ਕਹਿਣ ਦੇ ਉੱਤੇ ਆਪਣਾ ਘਰ ਖਰਾਬ ਨਾ ਕਰੋ।
ਹਾਂ, ਆਪਣਾ ਘਰ ਨਾ ਤੋੜੋ।
ਤੇ ਜੇ ਤੁਹਾਨੂੰ ਸਾਡੀ ਸਟੋਰੀ ਵਧੀਆ ਲੱਗੀ ਹੋਵੇ, ਸਟੋਰੀ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਕਿਉਂਕਿ ਕਈ ਵਿਊਜ਼ ਦੇ ਕੇ ਉਹ ਕੀ ਕਹਿੰਦੇ ਦੇਖ ਕੇ ਵੀਡੀਓ ਤੇ ਹਾਂ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਬੈਲ ਆਈਕਨ ਜ਼ਰੂਰ ਦਬਾਇਓ।
ਠੀਕ ਹੈ। ਤੇ ਕਰਦੇ ਨਹੀਂ ਸਾਫ ਸਾਫ।
Thank you so much.